3 ਸਾਲ ਦਾ ਮੈਂ ਛੋਟਾ ਜਿਹਾ ਈਸ਼ਰਵੀਰ ਸਿੰਘ ਜੋ ਸਾਈਕਲਿੰਗ ਕਰ ਰਿਹਾ। ਅਕਸਰ ਦੇਖਦੇ ਆ ਕਿ 5-5, 6-6 ਸਾਲ ਦੇ ਬੱਚੇ ਸਪੋਰਟਸ ਚਲਾ ਕੇ ਫਿਰ ਸਾਈਕਲਿੰਗ ਕਰਦੇ ਆ।
ਇਹ ਤੇ ਸਰ ਸਮਝੋ ਤੁਸੀਂ ਜਿਵੇਂ ਸਾਨੂੰ ਵਿਰਾਸਤ ਚ ਮਿਲੀ ਹੈ ਸਾਨੂੰ ਸਾਈਕਲਿੰਗ। ਸਾਡੇ ਦਾਦੇ ਤੋਂ ਲੈ ਕੇ ਮੇਰੇ ਫਾਦਰ ਸਾਹਿਬ ਤੋਂ ਬਾਅਦ ਮੈਂ, ਮੇਰੇ ਤੋਂ ਬਾਅਦ ਮੇਰਾ ਬੇਟਾ। ਉਸ ਤੋਂ ਬਾਅਦ ਸਾਡੀ ਦੌੜ ਹੁਣ ਇੱਥੇ ਤੱਕ ਨਹੀਂ ਹੈ। ਅਸੀਂ ਸੋਚਦੇ ਹਾਂ ਅਸੀਂ ਆਪਣਾ ਨੈਸ਼ਨਲ 'ਚ ਤੇ ਨਾਂ ਬਣਾਇਆ, ਅਸੀਂ ਸਟੇਟਾਂ ਦਾ ਬਣਾਇਆ, ਹੁਣ ਅਸੀਂ ਆਪਣੇ ਦੇਸ਼ ਦਾ ਨਾਂ ਲੈ ਕੇ ਜਾਣਾ ਬਾਹਰ ਦੇ ਲੈਵਲ ਤੱਕ। 1 ਸਾਲ 8 ਮਹੀਨਿਆਂ ਦਾ ਹੋਇਆ, ਪਹਿਲੇ ਦਿਨ ਇਹਨੂੰ ਬੈਲੈਂਸ ਬਾਈਕ ਲੈ ਕੇ ਦਿੱਤੀ, ਜਿਸ ਦੇ ਨਾਲ ਅਸੀਂ ਗਲੀ ਦੇ ਵਿੱਚ ਹੀ ਇਹਨੂੰ, ਛੋਟਾ ਜਿਹੀ ਜਗ੍ਹਾ ਸੀਗੀ, ਉੱਥੇ ਇਹਨੂੰ ਮਾੜੀ ਮੋਟੀ ਇਹ ਟ੍ਰੇਨਿੰਗ ਕਰਾਉਣੀ। ਟ੍ਰੇਨਿੰਗ ਕੀ ਮਤਲਬ ਇਹਨੂੰ ਸਿਖਾਉਣਾ ਕਿ ਇੱਥੇ ਤੁਰੀਦਾ ਕਿੱਦਾਂ, ਸਾਇਕਲ ਨੂੰ ਲੱਤਾਂ ਦੇ ਵਿੱਚ ਫਸਾ ਕੇ ਤੁਰਨ ਦਾ ਤਰੀਕਾ ਸਿਖਾਇਆ। BMX track ਦਾ ਅਸੀਂ ਪੂਰਾ ਬਣਾਇਆ ਉਹਨੂੰ ਤਰੀਕੇ ਨਾਲ, ਉਹ 'ਚ ਕਰਵਸ ਬਣਾਈਆਂ, ਅਪਸ ਐਂਡ ਡਾਊਨਸ ਬਣਾਏ, ਸਲੋਪਸ ਬਣਾਈਆਂ, ਜਿਹਦੇ ਕਰਕੇ ਬੈਲੈਂਸ ਸਿੱਖੇ, ਕੰਟਰੋਲ ਸਿੱਖੇ ਸਾਇਕਲ ਦੇ ਉੱਤੇ ਕਿ ਵੀ ਉਹ ਸਾਇਕਲ ਕਿੱਦਾਂ ਮੋੜਨਾ, ਕਿੱਦਾਂ ਚਲਾਉਣਾ, ਜੇ ਕੱਟ ਮਾਰਨਾ ਕਿੱਦਾਂ ਕੱਟ ਮੋੜਨਾ।
ਸਾਈਕਲਿੰਗ ਕਰਨਾ ਵਧੀਆ ਲੱਗਦਾ?
ਹਾਂਜੀ।
ਅੱਗੇ ਜਾ ਕੇ ਫਿਰ ਹੋਰ ਵਧੀਆ ਸਾਇਕਲ ਲੈਣਾ, ਵੱਡਾ ਸਾਇਕਲ ਲੈਣਾ?
ਡਾਊਨ ਟਿਊਬ ਦੀ ਗੱਲ ਕਰੀਏ ਕਿ ਇਸ ਦਾ ਇੱਕੋ ਫਾਇਦਾ ਹੁੰਦਾ ਹੈ ਕਿ ਇਹ ਡਾਊਨ ਟਿਊਬ ਦੇ ਉੱਤੇ ਜਦ ਬੱਚਾ ਡਿੱਗਣ ਲੱਗਦਾ ਹੈ ਜਾਂ ਬੈਲੈਂਸ ਬਣਾਉਂਦਾ ਤੇ ਇਧਰੋਂ ਉਹਦਾ ਪੈਰ ਕ੍ਰਾਸ ਹੋਣਾ ਬਹੁਤ ਸੌਖਾ ਹੈ। ਦੂਜੀ ਟਿਊਬ ਟੌਪ ਟਿਊਬ ਦੇ ਵਿੱਚ ਉਹਦਾ ਪੈਰ ਫਸ ਜਾਂਦਾ। ਇਹ ਖਾਸ ਤੌਰ ਤੇ ਹੀ ਸਾਇਕਲ ਬਹੁਤ ਲੱਭੇ, ਇੰਡੀਆ ਦੇ ਸਾਇਕਲ ਹੈ ਨਹੀਂ ਇਹੋ ਜਿਹੇ, ਤੇ ਕਈ ਦੁਕਾਨਾਂ ਘੁੰਮ ਘੁੰਮ ਕੇ ਮੈਨੂੰ ਆਹ ਸਾਇਕਲ ਵਿਖਿਆ ਤੇ ਮੈਂ ਉੱਥੋਂ ਸਾਇਕਲ ਲੈ ਕੇ ਅਸੀਂ ਇਹਦੀ ਬ੍ਰੇਕਸ ਹਟਾਤੀਆਂ, ਕਿਉਂਕਿ ਇਹ ਤੁਸੀਂ ਦੇਖੋ ਕਿ ਟਰੈਕ ਸਾਇਕਲ ਚੱਲਦਾ, ਇਹਦੇ 'ਚ ਬ੍ਰੇਕਸ ਨਹੀਂ ਹੁੰਦੀਆਂ, ਇਹਦੇ 'ਚ ਫਿਕਸਡ ਗੇਅਰ ਯੂਜ਼ ਹੁੰਦੇ ਆ। ਫਿਕਸਡ ਗੇਅਰ ਮਤਲਬ ਜਿਹੜਾ ਇਹ ਪਿਛਲਾ ਸਪ੍ਰੋਕਟ ਹੈ, ਇਹ ਮੀਚੀ ਦਾ ਇਟਾਲੀਅਨ ਬ੍ਰਾਂਡ ਹੈਗਾ। ਉਹ ਇੰਡੀਆ ਦੇ ਵਿੱਚ ਐਕਚੁਅਲੀ ਅਨਫੋਰਚੂਨੇਟਲੀ ਕਹਿ ਦਈਏ, ਐਕਚੁਅਲੀ ਕੀ ਕਹੀਏ ਅਸੀਂ ਕਿ ਸਾਡੇ ਕੋਲ ਐਵੇਂ ਦੇ ਹੈ ਨਹੀਂ, ਇਕਵਿਪਮੈਂਟ ਨਹੀਂ ਹੈਗੇ ਜੋ ਮੇਡ ਇਨ ਇੰਡੀਆ।
ਸਾਈਕਲਿੰਗ ਕਰਨਾ ਸਿਹਤ ਵਾਸਤੇ ਬਹੁਤ ਫਾਇਦੇਮੰਦ ਹੈ। ਡਾਕਟਰਸ ਵੀ ਕਹਿੰਦੇ ਨੇ ਆਪਣੇ ਆਪ ਨੂੰ ਸਿਹਤਮੰਦ ਰੱਖਣ ਵਾਸਤੇ ਵਾਕ ਕਰੋ ਜਾਂ ਸਾਈਕਲਿੰਗ ਕਰੋ, ਪਰ ਸਾਈਕਲਿੰਗ ਦੇ ਦਮ ਤੇ ਵਰਲਡ ਰਿਕਾਰਡ ਬਣਾਉਣਾ ਅਤੇ ਪੂਰਾ ਵਰਲਡ ਟੂਰ ਕੱਢਣਾ, ਦੂਜੇ ਪਾਸੇ ਚਾਰ ਪੀੜ੍ਹੀਆਂ ਜੋ ਸਾਈਕਲਿੰਗ ਦੇ ਦਮ ਤੇ ਅੱਜ ਪੂਰੇ ਦੇਸ਼ 'ਚ ਨਾਮ ਖੱਟ ਰਹੀਆਂ ਨੇ। ਇਸ ਵੇਲੇ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਸਾਇਕਲ ਟਰੈਕ ਤੇ ਹਾਂ ਤੇ ਇੱਕ ਤਸਵੀਰ ਬਹੁਤ ਸੋਹਣੀ ਸਾਂਝੀ ਕਰ ਰਹੇ ਹਾਂ, ਜਿੱਥੇ ਤਿੰਨ ਪੀੜ੍ਹੀਆਂ ਇਕੱਠੀਆਂ ਸਾਈਕਲਿੰਗ ਕਰ ਰਹੀਆਂ ਨੇ। ਔਰ ਦੱਸ ਦਈਏ ਕਿ ਸਭ ਤੋਂ ਪਹਿਲਾਂ 1957 ਦੇ ਵਿੱਚ ਰਣਜੀਤ ਸਿੰਘ, ਜਿਨ੍ਹਾਂ ਨੇ ਵਰਲਡ ਟੂਰ ਕੱਢਿਆ, ਉਸ ਵਿੱਚ ਵੀ ਇੱਕ ਮੁਕਾਮ ਹਾਸਲ ਕੀਤਾ। ਨੈਸ਼ਨਲ ਲੈਵਲ ਤੇ ਬਹੁਤ ਮੱਲਾਂ ਮਾਰੀਆਂ, ਇੰਟਰਨੈਸ਼ਨਲ ਲੈਵਲ ਤੇ ਮੱਲਾਂ ਮਾਰੀਆਂ। ਅੱਗੋਂ ਉਹਨਾਂ ਦਾ ਪੋਤਰਾ ਪੜਪੋਤਾ ਤੇ ਪੁੱਤ ਇਸੇ ਸਾਈਕਲਿੰਗ ਦੇ ਵਿੱਚ ਮੱਲਾਂ ਮਾਰ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਦੇਖੋ, 3 ਸਾਲ ਦਾ ਮਹਿਜ਼ ਬੱਚਾ, ਜੋ ਕਿ ਪਹਿਲੀ ਵਾਰੀ ਹੋਊਗਾ ਇੰਡੀਆ ਦੇ ਵਿੱਚ ਕਿ ਜਿਹੜੇ ਸਾਈਕਲਿੰਗ ਕਰਦੇ ਨੇ ਉਹਨਾਂ 'ਚੋਂ ਸਭ ਤੋਂ ਛੋਟਾ ਜਿਹੜਾ ਬੱਚਾ ਹੈ, ਉਹ ਸਾਈਕਲਿੰਗ ਕਰ ਰਿਹਾ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਵੇਲੇ ਸਾਡੇ ਨਾਲ ਜੋ ਮੌਜੂਦ ਨੇ ਰਣਜੀਤ ਸਿੰਘ ਜੀ ਦੇ ਪੁੱਤਰ। ਸੋ ਗੱਲ ਕਰਦੇ ਹਾਂ। ਸਰ, ਤੁਹਾਡਾ ਨਾਮ ਕੀ ਹੈ ਤੇ ਇਹ ਸਾਈਕਲਿੰਗ ਦਾ ਕਦੋਂ ਤੋਂ ਜਿਹੜਾ ਸ਼ੁਰੂ ਹੋਇਆ ਸਾਰਾ?
ਸਰ, ਮੇਰੇ ਫਾਦਰ ਵੀ ਸਪੋਰਟਸਮੈਨ ਸੀ ਤੇ ਉਹਨਾਂ ਨੂੰ ਦੇਖ ਕੇ ਮੈਨੂੰ ਬੜਾ ਸ਼ੌਕ ਪਿਆ। ਹਾਂਜੀ।
ਫਾਦਰ ਨੇ ਸਭ ਤੋਂ ਪਹਿਲੇ ਸ਼ੁਰੂਆਤ ਕੀਤੀ ਰਣਜੀਤ ਸਿੰਘ ਹੋਰਾਂ ਨੇ। ਸੋ ਉਹ 1957 ਤੋਂ ਸਫ਼ਰ ਸ਼ੁਰੂ ਕਰਕੇ ਅੱਜ ਤੱਕ ਤੁਹਾਡੀ ਚੌਥੀ ਪੀੜ੍ਹੀ ਜਿਹੜੀ ਹੈ ਅੱਜ ਸਾਈਕਲਿੰਗ ਕਰ ਰਹੀ ਹੈ।
ਸਰ, ਫਾਦਰ ਵੀ ਅੱਛੇ ਸਪੋਰਟਸਮੈਨ ਰਹੇ, ਇੰਟਰਨੈਸ਼ਨਲ ਪਲੇਅਰ ਸੀ। ਉਹਨਾਂ ਨੂੰ ਦੇਖ ਕੇ ਅਸੀਂ ਵੀ ਇੰਟਰਨੈਸ਼ਨਲ ਬਣੇ ਤੇ ਜੋ ਮੇਰੇ ਬੇਟੇ ਵੀ, ਉਹ ਵੀ ਇੰਟਰਨੈਸ਼ਨਲ ਪਲੇਅਰ ਹੈ ਤੇ ਆਪਾਂ ਬੱਚੇ ਨੂੰ ਵੀ ਅੱਗੇ ਪੀੜ੍ਹੀ ਵਾਸਤੇ ਬਣਾਵਾਂਗੇ। ਹਾਂਜੀ।
ਸੋ ਇਹ ਸਾਈਕਲਿੰਗ ਦਾ ਜਿਹੜਾ ਇੱਕ ਮਨ ਦੇ ਵਿੱਚ ਜਦੋਂ ਪੈਸ਼ਨ ਸ਼ੁਰੂ ਹੋਇਆ, ਸ਼ੌਕ ਹੁੰਦਾ, ਫਿਰ ਪੈਸ਼ਨ ਬਣਿਆ। ਹੁਣ ਤੁਸੀਂ ਗਵਰਨਮੈਂਟ EMPLOYEE ਵੀ ਹੋ, ਨਾਲ ਨਾਲ ਯੂਨੀਵਰਸਿਟੀ ਦੇ ਵਿੱਚ ਇਸ ਉਮਰ ਵਿੱਚ ਵੀ ਟਰੈਕ ਤੇ ਬੱਚਿਆਂ ਨੂੰ ਸਿਖਾ ਰਹੇ ਹੋ, ਅੱਗੇ ਵਧਾ ਰਹੇ ਹੋ। ਸੋ ਇਹਦੇ ਵਾਸਤੇ ਕਿੰਨੀ ਕੁ ਜਦੋਜਹਿਦ ਕਰਨੀ ਪੈਂਦੀ ਹੈ? ਰਿਹਰਸਲਸ ਕਿੰਨੀਆਂ ਕੀਤੀਆਂ, ਤਿਆਰੀ ਕਿੱਦਾਂ ਕੀਤੀ ਸੀ ਪਹਿਲਾਂ?
ਤਿਆਰੀ ਤੇ ਬਹੁਤ ਕਰਨੀ ਪੈਂਦੀ ਹੈ, ਅੱਛੀ ਕਰਨੀ ਪੈਂਦੀ ਹੈ ਕਿ ਬੱਚੇ ਅੱਛੇ ਆਣ ਤੇ ਆਪਾਂ ਭਰਤੀ ਕਰੀਏ, ਸਭ ਅੱਛਾ ਲੱਗਦਾ ਤੇ ਆਪਾਂ ਸਪੋਰਟਸ ਵਾਸਤੇ ਹੀ ਆਏ ਹਾਂ। ਹਾਂਜੀ।
ਸੋ ਉਹਨਾਂ ਦੇ ਅੱਗੋਂ ਬੇਟੇ, ਉਸ ਤੋਂ ਬਾਅਦ ਇਹ 3 ਸਾਲ ਦਾ ਮਹਿਜ਼ ਛੋਟਾ ਜਿਹਾ ਈਸ਼ਰਵੀਰ ਸਿੰਘ ਜੋ ਸਾਈਕਲਿੰਗ ਕਰ ਰਿਹਾ। ਅਕਸਰ ਦੇਖਦੇ ਆ ਕਿ 5-5, 6-6 ਸਾਲ ਦੇ ਬੱਚੇ ਸਪੋਰਟਸ ਲਾ ਕੇ ਫਿਰ ਸਾਈਕਲਿੰਗ ਕਰਦੇ ਆ, ਪਰ ਇਹ ਜਿਹੜਾ ਅੱਜ ਟਰੈਕ ਤੇ ਧੁੰਮਾ ਪਾ ਰਿਹਾ ਤੇ ਸਾਰੇ ਇਹਨੂੰ ਦੇਖ ਕੇ ਇਹ ਖੁਸ਼ ਹੁੰਦੇ ਆ ਕਿ ਪੂਰੇ ਇੰਡੀਆ ਦੇ ਵਿੱਚ ਜੇ ਗੱਲ ਕਰੀਏ ਸਭ ਤੋਂ ਛੋਟਾ ਸਾਈਕਲਿਸਟ ਇਹੀ ਆ। ਸੋ ਤੁਹਾਡਾ ਬੇਟਾ ਤੇ ਫਾਦਰ ਸਾਹਿਬ, ਉੱਤੋਂ ਪੜਦਾਦਾ ਜੀ, ਇਹ ਸਾਰੀਆਂ ਚਾਰ ਪੀੜ੍ਹੀਆਂ ਸਾਈਕਲਿੰਗ ਤੇ ਰਹੀਆਂ ਨੇ ਔਰ ਨਾਮ ਵੀ ਖਾਸਾ ਖੱਟਿਆ।
ਹਾਂਜੀ ਸਰ। ਪਰਦਾਦਾ ਜੀ। ਬਿਲਕੁਲ ਸਰ।
ਸੋ ਕਿੱਦਾਂ ਜੀ ਤਿਆਰੀ ਜਿਹੜੀ ਹੈ ਕਰਨੀ ਪੈਂਦੀ ਹੈ ਔਰ ਕਿਵੇਂ ਹੁਣ ਆਉਣ ਵਾਲੇ ਸਮੇਂ ਦੀ ਤਿਆਰੀ ਬੱਚੇ ਵਾਸਤੇ ਕਰ ਰਹੇ ਹੋ?
ਇਹ ਤੇ ਸਰ ਸਮਝੋ ਤੁਸੀਂ ਜਿਵੇਂ ਸਾਨੂੰ ਵਿਰਾਸਤ ਚ ਮਿਲੀ ਹੈ ਸਾਨੂੰ ਸਾਈਕਲਿੰਗ, ਸਾਡੇ ਦਾਦੇ ਤੋਂ ਲੈ ਕੇ ਮੇਰੇ ਫਾਦਰ ਸਾਹਿਬ ਤੋਂ ਬਾਅਦ ਮੈਂ, ਮੇਰੇ ਤੋਂ ਬਾਅਦ ਮੇਰਾ ਬੇਟਾ। ਅਸੀਂ ਇਸ ਸਾਈਕਲਿੰਗ ਦੀ ਤੁਸੀਂ ਗੱਲ ਕਰੋ, ਇਹ ਜਰਨੀ ਬਹੁਤ ਲੰਬੀ ਹੈ, ਛੋਟੀ ਜਰਨੀ ਨਹੀਂ, ਬਹੁਤ ਲੰਬੀ ਜਰਨੀ ਹੈ। ਅਸੀਂ ਇਹ ਛੋਟੇ ਜੇ ਟਾਰਗੇਟ ਲੈ ਕੇ ਚੱਲੀਏ, ਜੇ ਸਟੇਟ 'ਚ ਵੀ ਮੈਡਲ ਲੈਣਾ, ਉਹਦੇ ਵਾਸਤੇ ਵੀ ਕਈ ਸਾਲ ਮਿਹਨਤ ਕਰਨੀ ਪੈਂਦੀ ਹੈ। ਤੇ ਅਸੀਂ ਬੱਚੇ ਦਾ ਲਕਸ਼ ਬਹੁਤ ਦੂਰ ਤੱਕ ਇੰਟਰਰਾਸ਼ਟਰੀ ਮੈਡਲ ਸੋਚਦੇ ਹਾਂ, ਓਲੰਪਿਕ 'ਚ ਸਾਡਾ ਪੁੱਤਰ ਜਾਵੇ। ਅਸੀਂ ਜਿੰਨਾ ਕਰ ਸਕਦੇ ਸੀ ਅਸੀਂ ਕੀਤਾ। ਅਸੀਂ ਆਪਣੇ ਨੈਸ਼ਨਲ ਲੈਵਲ ਤੱਕ ਅਸੀਂ ਗੋਲਡ ਮੈਡਲਿਸਟ ਰਹੇ ਆ, ਰਿਕਾਰਡ ਬਣਾਏ ਆ। ਸਾਡੇ ਪਰਿਵਾਰ ਦੇ ਨਾਂ ਦੇ ਉੱਤੇ 8 ਤੋਂ ਲੈ ਕੇ 10 ਰਿਕਾਰਡ ਤੱਕ ਹੈਗੇ ਨੇ, ਇੰਡੀਆ ਦੇ ਰਿਕਾਰਡ ਤੱਕ ਨੇ। ਹੁਣ ਉਸ ਤੋਂ ਬਾਅਦ ਸਾਡੀ ਦੌੜ ਹੁਣ ਇੱਥੇ ਤੱਕ ਨਹੀਂ ਹੈ। ਅਸੀਂ ਸੋਚਦੇ ਹਾਂ ਅਸੀਂ ਆਪਣਾ ਨੈਸ਼ਨਲ 'ਚ ਤੇ ਨਾਂ ਬਣਾਇਆ, ਅਸੀਂ ਸਟੇਟਾਂ ਦਾ ਬਣਾਇਆ, ਹੁਣ ਅਸੀਂ ਆਪਣੇ ਦੇਸ਼ ਦਾ ਨਾਂ ਲੈ ਕੇ ਜਾਣਾ ਬਾਹਰ ਦੇ ਲੈਵਲ ਤੱਕ।
ਬੱਚਾ ਹੁਣ 2 ਸਾਲ ਦਾ ਸੀਗਾ, ਅਸੀਂ 2 ਸਾਲ ਤੋਂ ਪਹਿਲੇ 1 ਸਾਲ 8 ਮਹੀਨੇ ਦੇ ਬੱਚੇ ਨੂੰ ਅਸੀਂ ਬੈਲੈਂਸ ਬਾਈਕ ਹੁੰਦੀ ਉਹ ਲੈ ਕੇ ਦਿੱਤੀ, ਜਿਹਦੇ ਕਰਕੇ ਉਹ ਬੈਲੈਂਸ ਬਣਾਉਣਾ ਸਿੱਖੇ। ਇਹ ਸਾਡੀ ਸਾਈਕਲਿੰਗ ਦੀ ਜਰਨੀ 'ਚ ਅਸੀਂ ਵੇਖਦੇ ਰਹੇ ਹਾਂ ਕਿ ਜਿਵੇਂ ਫੋਰਨਰਸ ਆਉਂਦੇ ਸੀਗੇ, ਕਿਉਂਕਿ ਸਾਡੀ ਸਾਈਕਲਿੰਗ ਇੰਡੀਆ ਦੇ ਵਿੱਚ ਸਾਈਕਲਿੰਗ ਇੰਨੀ ਡਿਵੈਲਪ ਨਹੀਂ ਹੈ। ਜੇ ਤੁਸੀਂ ਗੱਲ ਕਰੋ ਕਿ ਆਪਣੇ ਇੰਡੀਆ ਦੇ ਸਾਈਕਲਿਸਟ ਤੁਸੀਂ ਹਰ ਜਗ੍ਹਾ ਨਹੀਂ ਵੇਖੋਗੇ, ਇਹ ਵੈਲੋਡਰੋਮ ਦੇ ਨੇੜੇ ਤੇੜੇ ਤੁਹਾਨੂੰ ਸਾਈਕਲਿਸਟ ਵਿਖਣਗੇ ਪ੍ਰੋਫੈਸ਼ਨਲ। ਜਾਂ ਪ੍ਰੋਫੈਸ਼ਨਲੀ ਲੋਕਾਂ ਦੇ ਵੀ ਅੱਜ ਕੱਲ੍ਹ ਦਿਮਾਗ ਦੇ ਵਿੱਚ ਨਹੀਂ ਹੈ ਕਿ ਅਸੀਂ ਪ੍ਰੋਫੈਸ਼ਨਲੀ ਸਾਈਕਲਿੰਗ ਕਰਾਉਣੀ ਹੈ ਬੱਚੇ ਨੂੰ। ਸਾਈਕਲਿੰਗ ਬਹੁਤ ਅੱਛੀ ਹੈ ਬੱਚਿਆਂ ਵਾਸਤੇ, ਬੱਚੇ ਫਿਟਨੈਸ ਵਾਸਤੇ ਬਹੁਤ ਅੱਛੀ ਹੈ, ਮੈਂਟਲ ਸਟੇਟਸ ਬਹੁਤ ਅੱਛਾ ਰਹਿੰਦਾ। ਇੱਕ ਸਾਰਿਆਂ ਤੋਂ ਵੱਡੀ ਚੀਜ਼, ਬੱਚਾ ਫੋਨ ਤੋਂ ਬਹੁਤ ਦੂਰ ਰਹਿੰਦਾ, ਜੋ ਅੱਜ ਦੇ ਦਿਨ ਵਾਸਤੇ ਬੱਚਿਆਂ ਵਾਸਤੇ ਜ਼ਹਿਰ ਹੈ, ਕਿਉਂਕਿ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀ ਬੱਚੇ ਦਾ ਪੋਸਚਰ ਖਤਮ ਕਰ ਦਿੰਦਾ ਸਰੀਰ ਦਾ।
ਨਹੀਂ, ਸ਼ੁਰੂ ਤੋਂ ਟਰੈਕ ਤੇ ਲੈ ਕੇ ਆਏ ਸੀ, ਉਸ ਤੋਂ ਪਹਿਲੇ ਕਿਵੇਂ ਸ਼ੁਰੂ ਕੀਤਾ ਇਹਦੇ ਵਾਸਤੇ ਤਿਆਰੀ?
ਇਹ ਬੱਚੇ ਵਾਸਤੇ ਸਰ 1 ਸਾਲ 8 ਮਹੀਨਿਆਂ ਦਾ ਹੋਇਆ, ਪਹਿਲੇ ਦਿਨ ਇਹਨੂੰ ਬੈਲੈਂਸ ਬਾਈਕ ਲੈ ਕੇ ਦਿੱਤੀ, ਜਿਸ ਦੇ ਨਾਲ ਅਸੀਂ ਗਲੀ ਦੇ ਵਿੱਚ ਹੀ ਇਹਨੂੰ ਛੋਟਾ ਜਿਹੀ ਜਗ੍ਹਾ ਸੀਗੀ, ਉੱਥੇ ਇਹਨੂੰ ਮਾੜੀ ਮੋਟੀ ਇਹ ਟ੍ਰੇਨਿੰਗ ਕਰਾਉਣੀ। ਟ੍ਰੇਨਿੰਗ ਕੀ ਮਤਲਬ ਇਹਨੂੰ ਸਿਖਾਉਣਾ ਕਿ ਇੱਥੇ ਤੁਰੀਦਾ ਕਿੱਦਾਂ, ਸਾਇਕਲ ਨੂੰ ਲੱਤਾਂ ਦੇ ਵਿੱਚ ਫਸਾ ਕੇ ਤੁਰਨ ਦਾ ਤਰੀਕਾ ਸਿਖਾਇਆ। ਉਸ ਤੋਂ ਬਾਅਦ ਸਾਡੇ ਆਪਾਂ ਗਲੀ ਦੇ ਵਿੱਚ ਹੀ 10 ਟਰਾਲੀਆਂ ਮਿੱਟੀ ਦੀ ਸਟਾ ਕੇ ਅਸੀਂ ਇੱਕ BMX track ਕਹਿੰਦੇ ਹਾਂ ਆਪਾਂ ਉਹਨੂੰ। ਮੈਂ ਖੁਦ ਆਪਣੇ ਹੱਥਾਂ ਨਾਲ 3 ਮਹੀਨੇ ਲਾ ਕੇ, ਮੈਂ ਮੇਰੇ ਫਾਦਰ ਸਾਹਿਬ ਨੇ ਦੋਵਾਂ ਜਣਿਆਂ ਨੇ BMX track ਦਾ ਅਸੀਂ ਪੂਰਾ ਬਣਾਇਆ ਉਹਨੂੰ ਤਰੀਕੇ ਨਾਲ। ਉਹ 'ਚ ਕਰਵਸ ਬਣਾਈਆਂ, ਅਪਸ ਐਂਡ ਡਾਊਨਸ ਬਣਾਏ, ਸਲੋਪਸ ਬਣਾਈਆਂ, ਜਿਹਦੇ ਕਰਕੇ ਬੈਲੈਂਸ ਸਿੱਖੇ, ਕੰਟਰੋਲ ਸਿੱਖੇ ਸਾਇਕਲ ਦੇ ਉੱਤੇ ਕਿ ਵੀ ਉਹ ਸਾਇਕਲ ਕਿੱਦਾਂ ਮੋੜਨਾ, ਕਿੱਦਾਂ ਚਲਾਉਣਾ, ਜੇ ਕੱਟ ਮਾਰਨਾ ਕਿੱਦਾਂ ਕੱਟ ਮੋੜਨਾ, ਕਿਉਂਕਿ ਛੇਤੀ ਬੱਚਾ ਇਹੀ ਚੀਜ਼ਾਂ ਸਿੱਖਣ ਨੂੰ ਟਾਈਮ ਲਾਉਂਦਾ। ਜੇ ਹੁਣ ਤੁਸੀਂ ਵੇਖੋ ਇਹ ਟਰੈਕ ਦੀ ਕਰਵ ਦੇ ਉੱਤੇ ਦੂਜੇ ਬੱਚਿਆਂ ਨਾਲ ਚਲਾਉਂਦਾ ਤੇ ਪੂਰਾ ਬੱਚਿਆਂ ਦੇ ਵਿੱਚੋਂ ਨਿਕਲ ਕੇ ਜਾਂਦਾ, ਇਹਨੂੰ ਪੈਡਲ ਰੋਕਣ ਦੀ ਲੋੜ ਨਹੀਂ ਪੈਂਦੀ। ਤੇ ਸਿਰਫ ਉਹ BMX track ਦੇ ਉੱਤੇ ਟ੍ਰੇਨਿੰਗ ਕੀਤੇ ਦਾ ਅਸਰ ਹੈ। ਜੇ ਅਸੀਂ ਕਹੀਏ ਨੀਂਹ ਬਾਈ ਨੀਂਹ ਅਸੀਂ ਇਹਨੂੰ ਚਲਾਉਂਦੇ ਆ ਕਿ ਇਹਨੂੰ ਥੱਲੋਂ ਦੇ ਮੁੱਢੋਂ ਅਸੀਂ ਵਧੀਆ ਤਰੀਕੇ ਨਾਲ ਬਣਾਉਣਾ ਕਿ ਇਹਦੀ ਇਸ ਟਾਈਮ ਦੇ ਉੱਤੇ ਇਹ ਸਟਰੈਂਥ ਗੇਨ ਨਹੀਂ ਕਰ ਸਕਦਾ ਜ਼ਿਆਦਾ ਜਾਂ ਕੋਈ ਹੋਰ ਚੀਜ਼ ਨਹੀਂ ਗੇਨ ਕਰ ਸਕਦਾ, ਮਗਰ ਇਸ ਦੇ ਵਿੱਚ ਅਸੀਂ ਸਕਿੱਲਸ ਸਾਰੇ ਪਾ ਸਕਦੇ ਹਾਂ, ਕਿਉਂਕਿ ਛੋਟੇ ਬੱਚੇ ਨੂੰ ਸਿਖਾਉਣੀ ਚੀਜ਼ ਬਹੁਤ ਸੌਖੀ ਹੈ। ਛੋਟੇ ਬੱਚੇ 'ਚ ਅਸੀਂ ਸਕਿੱਲ ਇਹਨੇ ਪਾ ਦਾਂਗੇ, ਆਉਣ ਵਾਲੇ ਟਾਈਮ 'ਚ ਹਰ ਇੱਕ ਚੀਜ਼ ਵੇਖੇਗਾ, ਬੱਚਿਆਂ ਨੂੰ ਮਾਹੌਲ ਉਹੋ ਜਿਹਾ ਬਣਾਵਾਂਗੇ ਕਿ ਇਹਨੂੰ ਪਤਾ ਲੱਗੇਗਾ ਕਿ ਹਾਂ ਸਾਇਕਲ ਇੱਦਾਂ ਚੱਲਦਾ, ਇੱਦਾਂ ਚਲਾਉਣਾ। ਕੋਸ਼ਿਸ਼ ਕਰਾਂਗੇ ਕਿ ਇਹਨੂੰ ਹਰ ਇੱਕ ਜਗ੍ਹਾ ਦੇ ਉੱਤੇ ਲਾ ਕੇ ਜਾਈਏ। ਜੇ ਨਾਰਥ ਸਾਈਡ ਤੇ ਜਿੱਥੇ ਰੇਸ ਹੁੰਦੀ ਹੈ ਇਹਨੂੰ ਮੈਂ ਵਿਖਾਉਣ ਲੈ ਕੇ ਜਾਂਦਾ, ਦਿੱਲੀ ਹੋ ਜੇ ਦਿੱਲੀ ਲੈ ਕੇ ਜਾਂਦਾ, ਪਟਿਆਲੇ ਹੋ ਜੇ ਪਟਿਆਲੇ ਲੈ ਕੇ ਜਾਂਦਾ। ਇੱਥੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਰੇਸ ਹੋ ਗਈ ਇਹਨੇ ਆਉਣਾ ਹੀ ਆਉਣਾ ਹਰ ਜਗ੍ਹਾ ਦੇ ਉੱਤੇ। ਹਰ ਇੱਕ ਚੀਜ਼ ਇਹਨੂੰ ਕਰਾਉਣੀ, ਦੂਜੇ ਬੱਚਿਆਂ ਦੇ ਨਾਲ ਚਲਾਉਂਦਾ, ਹਰ ਇੱਕ ਬੱਚੇ ਨਾਲ ਇੰਟਰੋਡਿਊਸਡ ਹੈ ਕਿ ਹਾਂ ਵੀ ਈਸ਼ਰਵੀਰ ਸਿੰਘ ਅੰਮ੍ਰਿਤਸਰ ਦੇ ਵਿੱਚ ਕੌਣ ਹੈ, ਉਹ ਹਾਂ ਵਿਰਾਸਤੀ ਤੌਰ ਦੇ ਉੱਤੇ ਉਹ ਸਾਈਕਲਿਸਟ ਹੈਗਾ, ਤੇ ਇਹਨੂੰ ਅਸੀਂ ਬਹੁਤ ਦੂਰ ਤੱਕ ਲੈ ਕੇ ਜਾਣਾ।
ਤੁਹਾਡੇ ਦਾਦਾ ਜੀ ਨੇ ਜਿਹੜਾ ਰਿਕਾਰਡ ਮੇਨਟੇਨ ਕੀਤਾ ਸੀਗਾ, ਉਸ ਤੋਂ ਬਾਅਦ ਤੁਹਾਡੇ ਫਾਦਰ ਸਾਹਿਬ ਨੇ, ਹੁਣ ਤੁਸੀਂ ਸਾਰੇ ਇੱਕ ਕਹਿ ਦਈਏ ਕਿ ਪੂਰੀ ਪਰਿਵਾਰ ਦੇ ਵਿੱਚੋਂ ਕਈ ਜਾਣੇ ਤੁਹਾਡੇ ਸਾਈਕਲਿੰਗ ਦੇ ਵਿੱਚ ਹੀ ਨੇ।
ਹਾਂਜੀ ਬਿਲਕੁਲ, ਸਾਡੇ ਪਰਿਵਾਰ ਚੋਂ ਸਰ ਤੁਸੀਂ ਲਾ ਲਓ, ਮੈਂ, ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ ਜੋ ਸੀ, ਜੋ ਹੁਣ ਇੱਕ ਮਹੀਨੇ ਪਹਿਲੇ ਬਿਮਾਰ ਹੋਣ ਕਰਕੇ ਉਹ ਨਹੀਂ ਰਹੇ ਹੁਣ ਇਸ ਦੁਨੀਆ ਦੇ ਵਿੱਚ, ਮਗਰ ਉਹਨਾਂ ਤੋਂ ਬਾਅਦ ਮੇਰੇ ਚਾਚਾ ਜੀ, ਮਤਲਬ ਮੇਰੇ ਫਾਦਰ ਸਾਹਿਬ ਦੇ ਬ੍ਰਦਰ, ਉਹਨਾਂ ਦਾ ਬੇਟਾ, ਠੀਕ ਹੈ, ਮੇਰੇ ਫੁੱਫੜ ਜੀ, ਉਹਨਾਂ ਦੇ ਬੇਟਾ, ਫੁੱਫੜ ਜੀ ਦੇ ਦੋਨੋਂ ਬੇਟੇ, ਉਹਨਾਂ ਦੋਵਾਂ ਨੇ ਸਾਈਕਲਿੰਗ ਕੀਤੀ, ਠੀਕ ਹੈ। ਮੇਰੇ ਚਾਚਾ ਜੀ ਦੇ ਬੇਟੇ ਨੇ ਕੀਤੀ, ਉਹ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ। ਤੇ ਮੇਰੀ ਛੋਟੀ ਭੂਆ, ਉਹਨਾਂ ਦਾ ਬੇਟਾ, ਉਹਨਾਂ ਨੇ ਵੀ ਸਾਈਕਲਿੰਗ ਕੀਤੀ। ਮੇਰੀ ਸਿਸਟਰ ਖੁਦ ਦੀ, ਉਹਨਾਂ ਨੇ ਸਾਈਕਲਿੰਗ ਕੀਤੀ। ਸਾਡਾ ਜੋ ਗਾਂਹ ਜਵਾਈ ਆਇਆ, ਉਹ ਵੀ ਸਾਈਕਲਿਸਟ ਆਇਆ ਤੇ ਜਵਾਈ ਦੇ ਭੂਆ ਦਾ ਮੁੰਡਾ, ਉਹ ਵੀ ਸਾਈਕਲਿਸਟ ਆ, ਉਹ ਇਸ ਟਾਈਮ ਤੇ ਸਾਇਕਲ ਚਲਾ ਰਿਹਾ ਟਰੈਕ ਤੇ।
ਸੋ ਏਡੀ ਵੱਡੀ ਜਿਹੜੀ ਜਰਨੀ ਹੈ ਸਾਰੀ ਸ਼ੁਰੂ ਕੀਤੀ ਹੈ, ਪਰ ਪੂਰਾ ਪਰਿਵਾਰ, ਇੱਕ ਕਹਿੰਦੇ ਨੇ ਕਿ ਇੱਕ ਘਰ ਦੇ ਵਿੱਚ ਇੱਕ ਸਪੋਰਟਸਮੈਨ ਹੋਵੇ, ਗਵਰਨਮੈਂਟ EMPLOYEE ਬਣ ਜੇ ਤੇ ਸਾਰੇ ਪੱਬਾਂ ਤੇ ਚੁੱਕਦੇ। ਪੂਰਾ ਹੁਣ ਪਰਿਵਾਰ ਹੀ, ਪੂਰਾ ਖਾਨਦਾਨ ਹੀ ਸਾਈਕਲਿੰਗ ਦੇ ਵਿੱਚ ਹੈ ਔਰ ਛੋਟਾ ਵੀ ਜਿਹੜਾ ਹੁਣ ਪੂਰਾ ਮਾਹਰ ਹੋ ਚੁੱਕਾ ਹੈ। ਤੇ ਫਾਦਰ ਸਾਹਿਬ ਤੋਂ ਕਿੱਦਾਂ ਮੁਤਾਸਰ ਹੋਏ ਸੀਗੇ, ਕਿਵੇਂ ਗੱਲਾਂ ਬਾਤਾਂ ਕਰਦੇ ਸੀ, ਕੀ ਸ਼ੌਂਕ ਸੀ, ਕਿਵੇਂ ਤਿਆਰੀ ਕਰਦੇ ਸੀ? ਕਿਉਂਕਿ 1957 ਦੀ ਗੱਲ ਕਰੀਏ ਤਾਂ ਉਦੋਂ ਸਮੇਂ ਵੱਖਰੇ ਸੀ, ਡਾਈਟ ਵੱਖਰੀਆਂ ਸੀ, ਉਹ ਸਿਸਟਮ ਕੀ ਸੀਗਾ?
ਹਾਂਜੀ ਸਰ, ਉਸ ਟਾਈਮ ਵੀ ਮਾਹੌਲ ਬਹੁਤ ਅੱਛਾ ਸੀ। ਫਾਦਰ ਮੇਰੇ ਦੱਸਦੇ ਸੀ, ਅੱਛੀ ਕਰਦੇ ਸੀ ਸਾਈਕਲਿੰਗ ਤੇ ਉਹਨਾਂ ਨੂੰ ਦੇਖ ਦੇਖ ਕੇ ਸਾਡਾ ਇਕਵਿਪਮੈਂਟ ਬਣਿਆ। ਹਾਂਜੀ, ਸਾਡੇ ਪਰਿਵਾਰ 'ਚ ਹੀ ਸਾਰਾ ਸਿਸਟਮ ਹੀ ਸਾਈਕਲਿੰਗ ਦਾ ਸੀ ਸ਼ੁਰੂ ਤੋਂ ਘਰ ਦਾ।
ਤੇ ਹੁਣ ਜੇ ਡਾਈਟ ਹੈ ਜਿਹੜੀ, ਕੀ ਰੱਖਦੇ ਹੋ ਬੱਚਿਆਂ ਵਾਸਤੇ ਜਾਂ ਜਿਹੜੇ ਇੱਥੇ ਸਿੱਖਣ ਵਾਸਤੇ ਆਉਂਦੇ ਆ?
ਸਰ, ਬੱਚੇ ਅੱਜ ਕੱਲ੍ਹ ਡਾਈਟ ਤੇ ਆਪਣਾ ਜੋ ਫਾਦਰ ਮੇਰਾ ਸਿਖਾਉਂਦੇ ਸੀ, ਨਾਰਮਲੀ ਚੀਜ਼ਾਂ ਖਾਂਦੇ ਸੀ। ਹੁਣ ਥੋੜਾ ਸਿਸਟਮ ਥੋੜਾ ਚੇਂਜ ਹੈ, ਉਹਦੇ ਨਾਲ ਚੱਲਦਾ ਪਿਆ ਸਾਰਾ। ਹਾਂਜੀ।
ਇਹਨੂੰ ਅੱਜ ਆਪਣੇ ਪੁੱਤ ਨੂੰ ਦੇਖ ਕੇ ਕਿੰਨੀ ਖੁਸ਼ੀ ਹੁੰਦੀ ਹੈ? ਕਿਉਂਕਿ ਤੁਸੀਂ ਕਿਹਾ ਪਿਛਲੇ ਮਹੀਨੇ ਹੀ ਤੁਹਾਡੇ ਫਾਦਰ ਸਾਹਿਬ ਪੂਰੇ ਹੋਏ ਨੇ, ਤੇ ਉਹ ਕੀ ਕਹਿੰਦੇ ਹੁੰਦੇ ਸੀ ਇਹਨਾਂ ਨੂੰ?
ਇਹਨੂੰ ਬੜਾ ਅੱਛਾ ਲਾਈਕ ਕਰਦੇ ਸੀ, ਨਾਲੇ ਦੇਖਦੇ ਸੀ, ਖੁਦ ਆਉਂਦੇ ਸੀ, ਕਰਾਉਂਦੇ ਸੀ ਟਰੈਕ ਤੇ, ਨਾਲ ਲੈ ਕੇ ਆਉਂਦੇ ਸੀ ਇਹਨੂੰ।
ਸੋ ਇਹ ਜਿਹੜੀ ਬਹੁਤ ਸੋਹਣੀ ਖੂਬਸੂਰਤ ਜਰਨੀ ਹੈ, ਇੱਥੋਂ ਸ਼ਾਇਦ ਕਈ ਹੋਰ ਜਿਹੜੇ ਨੌਜਵਾਨ ਨੇ ਜਾਂ ਬਾਕੀ ਹੋਰ ਆਉਣ ਵਾਲੇ ਬੱਚੇ ਆ ਜਿਹੜੇ ਹਜੇ ਤਿਆਰ ਹੋ ਰਹੇ ਆ, ਸਪੋਰਟਸ ਆਉਣਾ ਚਾਹੁੰਦੇ ਆ, ਉਹਨਾਂ ਨੂੰ ਬਹੁਤ ਵਧੀਆ ਇੱਕ ਹੁੰਗਾਰਾ ਮਿਲੂਗਾ। ਔਰ ਦੂਜੇ ਪਾਸੇ ਕਿੰਨਾ ਕੁ ਸਮਾਂ ਲੱਗਦਾ ਇੱਕ ਪਰਫੈਕਟ ਸਾਈਕਲਿਸਟ ਬਣਨ ਵਾਸਤੇ ਤੇ ਕਿੰਨਾ ਵੱਡਾ ਤਪ ਹੈ?
ਇਹ ਸਰ ਤਪ ਇਹੋ ਜਿਹਾ ਹੈ ਕਿ ਜੇ ਬੰਦਾ ਬਹੁਤ ਲੰਬੀ ਜਰਨੀ, ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਇਹ ਬਹੁਤ ਲੰਬੀ ਜਰਨੀ, ਮਤਲਬ ਕਿ ਬੱਚੇ ਨੂੰ ਅਸੀਂ ਨੀਂਹ ਪਰ ਨੀਂਹ ਤਿਆਰ ਕਰਨਾ ਹੁੰਦਾ। ਹਰ ਇੱਕ ਸਕਿੱਲ ਟਾਈਮ ਪੀਰੀਅਡ ਦੇ ਹਿਸਾਬ ਨਾਲ ਉਹਨੂੰ ਸਿਖਾਉਣਾ ਪੈਂਦਾ, ਉਹਨੂੰ ਟਾਈਮ ਦੇ ਨਾਲ ਉਹਨੂੰ ਬੈਲੈਂਸ ਸਿਖਾਉਣਾ, ਉਹਨੂੰ ਸਕਿੱਲ ਸਿਖਾਉਣੇ, ਸਟਰੈਂਥ ਉਹਦੇ 'ਚ ਪਾਉਣੀ, ਸਟਰੈਂਥ ਵਾਸਤੇ ਜਿਮ ਦੇ ਸੈਸ਼ਨਸ ਵੱਖਰੇ, ਡਾਈਟ ਸ਼ਡਿਊਲ ਵੱਖਰਾ। ਡੇ ਦੇ ਵਿੱਚ 6 ਮੀਲ ਤੱਕ ਅਸੀਂ ਐਡ ਕਰਦੇ ਹਾਂ ਇੱਕ ਪ੍ਰੋਫੈਸ਼ਨਲ ਰਾਈਡਰ ਦੇ। 6 ਮੀਲਸ ਮਤਲਬ ਦਿਨ ਦੇ 6 ਵਾਰੀ ਉਹਨੇ ਰੋਟੀ ਖਾਣੀ ਆ। ਮਾਰਨਿੰਗ ਦੇ ਵਿੱਚ ਉਹਦੀ 6 ਵਜੇ ਟ੍ਰੇਨਿੰਗ ਹੈ, ਉਹਨੇ 4 ਵਜੇ ਉੱਠ ਕੇ ਬ੍ਰੇਕਫਾਸਟ ਕਰਨਾ ਤੇ 6 ਵਜੇ ਉਹਨੇ ਟ੍ਰੇਨਿੰਗ ਤੇ ਜਾਣਾ। ਟ੍ਰੇਨਿੰਗ ਤੋਂ ਆ ਕੇ ਫਿਰ ਉਹਨੇ ਮੀਲ ਲੈਣਾ, ਮੀਲ ਲੈ ਕੇ ਸੋ ਜਾਣਾ, ਫਿਰ ਉਹਨੇ ਉੱਠ ਕੇ ਦੁਬਾਰਾ ਮੀਲ ਲੈਣਾ। ਟਰੈਕ ਤੇ ਜਾਣ ਤੋਂ ਬਾਅਦ ਉਹਨੇ ਫਿਰ ਟਰੈਕ ਤੇ ਜਾਣਾ ਹੈ, ਉੱਥੋਂ ਆ ਕੇ ਫਿਰ ਉਹਨੇ ਮੀਲ ਲੈਣਾ। ਸਰ, ਇਹ ਜਰਨੀ ਹੈ, ਐਕਚੁਅਲੀ ਅਸੀਂ ਬਹੁਤ ਪੁਰਾਣੇ ਆ ਇਹ ਸਾਈਕਲਿੰਗ ਦੇ ਵਿੱਚ। ਸਾਡੇ ਦਾਦੇ ਨੇ ਸਾਨੂੰ ਸਿਖਾਇਆ, ਸਾਡੇ ਪਿਤਾ ਜੀ ਨੇ ਸਾਨੂੰ ਸਿਖਾਇਆ, ਆਪਾਂ ਆਪ ਸਿੱਖੇ ਆ ਤੋਂ। ਹੁਣ ਇਹ ਚੀਜ਼ਾਂ ਅਸੀਂ ਅੱਗੇ ਸਿਖਾ ਰਹੇ ਹਾਂ ਆਪਣੇ ਬੱਚੇ ਨੂੰ। ਅਸੀਂ ਤੇ ਕਹਿੰਦੇ ਆ ਵੱਧ ਤੋਂ ਵੱਧ ਸਾਈਕਲਿਸਟ ਸਾਡੇ ਨਾਲ ਅੰਮ੍ਰਿਤਸਰ ਦੇ ਜੁੜਨ, ਪੰਜਾਬ ਦੇ ਜੁੜਨ, ਅੰਮ੍ਰਿਤਸਰ ਆਉਣ, ਸਾਡੇ ਕੋਲ ਸਿੱਖਣ, ਅਸੀਂ ਸਿਖਾਈਏ, ਸਾਈਕਲਿੰਗ ਦਾ ਦੌਰ ਲਿਆਈਏ, ਲੋਕਾਂ ਦੀ ਫਿਟਨੈਸ ਵਧਾਈਏ, ਫਿਟਨੈਸ ਤੋਂ ਜ਼ਿਆਦਾ ਆਪਣੇ ਦੇਸ਼ ਦਾ ਨਾਂ ਅੱਗੇ ਲੈ ਕੇ ਜਾਈਏ।
ਸੋ ਬਿਲਕੁਲ, ਜੇ ਹੁਣ ਇਹਦੀ ਗੱਲ ਕਰੀਏ ਈਸ਼ਰ ਦੀ, ਤੇ ਜਦੋਂ ਇਹ ਸਾਈਕਲਿੰਗ ਕਰਦਾ ਜਾਂ ਸਿੱਖਦਾ, ਕੋਈ ਗੁਰ ਲੈਂਦਾ, ਧਿਆਨ ਰੱਖਦਾ, ਮਤਲਬ ਫੋਕਸ ਰਹਿੰਦਾ ਕਿ ਕਈ ਵਾਰੀ ਧਿਆਨ ਇੱਧਰ ਉੱਧਰ ਹੁੰਦਾ ਬੱਚਾ ਹੈ, ਕਈ ਵਾਰੀ ਫੋਨ ਦੇ ਵਿੱਚ ਤੁਸੀਂ ਕਿਹਾ ਕਿ ਬਹੁਤ ਦੂਰ ਰਹਿੰਦਾ, ਪਰ ਬੱਚੇ ਫਿਰ ਵੀ ਫੋਨ 'ਚ ਵੜ ਜਾਂਦੇ ਆ, ਕਈ ਵਾਰੀ ਦੇਖਣ ਲੱਗ ਪੈਂਦੇ ਆ।
ਇਹ ਸਰ ਮੈਂ ਤੁਹਾਨੂੰ ਦੱਸਦਾ, ਇਹ ਜਿਵੇਂ ਫੋਨ ਦੀ ਗੱਲ ਕਰ ਲਈ ਅਸੀਂ ਕਿ ਜਿਵੇਂ ਬੱਚਾ ਫੋਨ ਵੇਖਣ ਦੀ ਜਿੱਦ ਕਰਦਾ, ਇਹ ਸਾਈਕਲਿੰਗ ਦੇ ਵਿੱਚ ਫੋਕਸ, ਹੁਣ ਬੱਚਾ ਛੋਟਾ 3 ਸਾਲ ਦਾ, ਉਹਦਾ ਫੋਕਸ ਤੇ ਉਹਦਾ ਮਨ ਮੰਚਲ ਹੈ, ਉਹ ਜਿੱਥੇ ਮਰਜ਼ੀ ਮਨ ਲਾ ਸਕਦਾ ਆਪਣਾ, ਹੈ ਨਾ? ਉਹ ਕਿਤੇ ਵੀ ਜਾਂਦਾ, ਆਪਣਾ ਮਨ ਉਧਰ ਲਾ ਲੈਂਦਾ, ਉਧਰ ਲਾ ਲੈਂਦਾ। ਮਗਰ ਉਹਨੂੰ ਅਸੀਂ ਮਾਹੌਲ ਉਹੋ ਜਿਹਾ ਬਣਾਇਆ, ਅਸੀਂ ਆਪਣੇ ਘਰ ਦੇ ਵਿੱਚ ਸਾਰੀ ਤਿੰਨ ਪੀੜ੍ਹੀਆਂ ਦੀ ਫੋਟੋ ਲਾਈ ਹੋਈ ਆ। ਲਗਾਤਾਰ ਸਾਡੇ ਤਿੰਨ ਪੀੜ੍ਹੀਆਂ ਦੀ ਫੋਟੋ ਲੱਗੀ ਹੈ, ਮੇਰੀ, ਮੇਰੇ ਪਿਤਾ ਜੀ ਤੇ ਮੇਰੇ ਦਾਦਾ ਜੀ ਦੀ। ਉਹਨਾਂ ਦੇ ਸਾਰੇ ਸਾਡੇ ਮੈਡਲਸ ਲੱਗੇ, ਟਰੋਫੀਆਂ ਲਾਈਆਂ। ਮਾਹੌਲ ਉਹੋ ਜਿਹਾ ਘਰ ਦੇ ਵਿੱਚ ਉਹ ਵੇਖਦਾ ਹੈ ਕਿ ਹਾਂ ਵੀ ਇਹ ਮਾਹੌਲ ਸਾਈਕਲਿੰਗ ਦਾ, ਮੈਂ ਵੀ ਇਹੋ ਜਿਹਾ ਕੁਝ ਕਰਨਾ, ਮੈਂ ਕੁਝ ਬਣਨਾ, ਤੇ ਫਿਰ ਉਹ ਵੇਖਦਾ ਉਹ ਚੀਜ਼ਾਂ ਨੂੰ ਤੇ ਆਪ ਹੀ ਮੋਟੀਵੇਟ ਹੁੰਦਾ ਰਹਿੰਦਾ ਉਸ ਚੀਜ਼ ਤੋਂ। ਅਸੀਂ ਉਹਦੀ ਸਰਾਊਂਡਿੰਗ ਉਹੋ ਜਿਹੀ ਰੱਖੀ ਹੈ ਕਿ ਉਹ ਉਹੋ ਜਿਹੇ ਲਾਈਨ ਤੇ ਟਰੈਕ ਦੇ ਉੱਤੇ ਚੱਲੇ, ਉਹਨੂੰ ਆਪਾਂ ਉਸ ਟਰੈਕ ਤੋਂ ਬਾਹਰ ਜਾਣ ਨਹੀਂ ਦੇ ਸਕਦੇ।
ਹੁਣ ਵੀ ਅਸੀਂ ਗੱਲ ਕਰ ਰਹੇ ਹਾਂ ਤੇ ਉਹ ਟਰੈਕ ਤੇ ਆਪਣਾ ਮਸਤ ਹੋ ਕੇ ਲੱਗਾ ਹੋਇਆ। ਸੋ ਸਭ ਤੋਂ ਵੱਡਾ ਇਹ ਕਿ ਜਨੂਨ ਜਦੋਂ ਪਰਿਵਾਰ ਦੇ ਵਿੱਚੋਂ ਹੀ ਮਿਲਦਾ ਹੈ, ਦੂਜੇ ਪਾਸੇ ਆਪਣੇ ਫਾਦਰ ਸਾਹਿਬ ਨੂੰ, ਦਾਦਾ ਨੂੰ, ਪੜਦਾਦਾ ਨੂੰ ਦੇਖ ਕੇ ਇਹਦਾ ਵੀ ਜਿਹੜਾ ਧਿਆਨ ਹੈ, ਹੁਣ ਜਦੋਂ ਟਰੈਕ ਦੇ ਵਿੱਚ ਇਹ ਸਾਈਕਲਿੰਗ ਕਰ ਰਿਹਾ, ਨਾਲ ਨਾਲ ਜਿਹੜੇ ਦੂਸਰੇ ਰੇਸ ਕਰ ਰਹੇ ਆ ਉਹਨਾਂ ਨੂੰ ਧਿਆਨ 'ਚ ਰੱਖ ਰਿਹਾ ਕਿ ਕਿਵੇਂ ਜਿਹੜੇ ਸਾਈਕਲਿੰਗ ਕਰ ਰਹੇ ਆ। ਜੇ ਹੁਣ ਉਹ ਦੇਖਦੇ ਨੇ ਇੰਜਰਡ ਹੁੰਦੇ ਨੇ, ਉਹਨਾਂ ਨੂੰ ਦੇਖਦਾ ਹੈ, ਪੁੱਛਦਾ ਹੈ, ਹਾਲ ਪੁੱਛਦਾ, ਬਾਕੀ ਸਭ ਨੂੰ ਆ ਕੇ ਮਿਲਦਾ ਜੁਲਦਾ। ਬਹੁਤ ਛੋਟਾ ਜਿਹਾ ਕਿਊਟ ਜਿਹਾ ਬੱਚਾ, ਜੇ ਅਸੀਂ ਇਹਦੇ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰੀਏ ਕਿਉਂਕਿ ਮੂਡ ਤੇ ਡਿਪੈਂਡ ਆ। ਕੀ ਨਾਮ ਹੈ ਤੁਹਾਡਾ? ਹੈਂ, ਨਾਮ ਕੀ ਹੈ?
ਈਸ਼ਵੀਰ ਸਿੰਘ।
ਉਹ ਤੇਰੀ ਭਲੀ ਹੋ ਜੇ ਫਿਰ ਜਦੋਂ ਡਿੱਗ ਗਏ। ਨਹੀਂ ਨਹੀਂ, ਦੱਸੋ ਮੈਨੂੰ ਪਹਿਲੇ।
ਈਸ਼ਵੀਰ ਸਿੰਘ।
ਸਾਈਕਲਿੰਗ ਕਰਨਾ ਵਧੀਆ ਲੱਗਦਾ?
ਹੂੰ।
ਸਾਈਕਲਿੰਗ ਕਰਨਾ ਵਧੀਆ ਲੱਗਦਾ?
ਹਾਂਜੀ।
ਅੱਗੇ ਜਾ ਕੇ ਫਿਰ ਹੋਰ ਵਧੀਆ ਸਾਇਕਲ ਲੈਣਾ, ਵੱਡਾ ਸਾਇਕਲ ਲੈਣਾ?
ਨਹੀਂ।
ਨਹੀਂ ਲੈਣਾ?
ਇਹੀ ਚਲਾਣਾ।
ਚੰਮਾ ਹੀ ਲੈਣਾ।
ਅੱਛਾ, ਕੀ ਲੈਣਾ ਹੈ?
ਚੰਮਾ ਲੈਣਾ।
ਚੰਮਾ ਲੈਣਾ ਜੀ।
ਅੱਛਾ, ਤੇ ਜਿਵੇਂ ਹੁਣ ਇਹ ਸਾਇਕਲ ਹੈ ਇਹ ਬੱਚੇ ਦਾ, ਸੋ ਇਹ ਬਾਕੀ ਸਾਇਕਲ ਨਾਲੋਂ ਕਿਵੇਂ ਵੱਖਰਾ?
ਉਦਾਂ ਹੀ ਬਸ ਬੱਚਾ, ਤੁਹਾਨੂੰ ਦੱਸਿਆ ਬੱਚਿਆਂ ਦਾ ਮਨ ਮਚਲ। ਹਾਂਜੀ, ਮੈਂ ਤੁਹਾਨੂੰ ਸਾਇਕਲ ਬਾਰੇ ਦੱਸਾਂ ਕਿ ਇਹ ਸਾਇਕਲ ਮੈਂ ਪਹਿਲੇ ਇਹਨੂੰ ਨਾਰਮਲ ਬਾਈਕ, ਬੈਲੈਂਸ ਬਾਈਕ ਲੈ ਕੇ ਦਿੱਤਾ ਸੀਗਾ। ਉਸ ਦੇ ਵਿੱਚ ਵੀ ਡਾਊਨ ਟਿਊਬ ਇਦਾਂ ਹੀ ਹੁੰਦੀ ਆ। ਡਾਊਨ ਟਿਊਬ ਦੀ ਗੱਲ ਕਰੀਏ ਕਿ ਇਸ ਦਾ ਇੱਕੋ ਫਾਇਦਾ ਹੁੰਦਾ ਹੈ ਕਿ ਇਹ ਡਾਊਨ ਟਿਊਬ ਦੇ ਉੱਤੇ ਜਦ ਬੱਚਾ ਡਿੱਗਣ ਲੱਗਦਾ ਹੈ ਜਾਂ ਬੈਲੈਂਸ ਬਣਾਉਂਦਾ ਤੇ ਇਧਰੋਂ ਉਹਦਾ ਪੈਰ ਕ੍ਰਾਸ ਹੋਣਾ ਬਹੁਤ ਸੌਖਾ ਹੈ। ਦੂਜੀ ਟਿਊਬ, ਟੌਪ ਟਿਊਬ ਦੇ ਵਿੱਚ ਉਹਦਾ ਪੈਰ ਫਸ ਜਾਂਦਾ। ਇਹ ਖਾਸ ਤੌਰ ਤੇ ਹੀ ਸਾਇਕਲ ਬਹੁਤ ਲੱਭਿਆ, ਇੰਡੀਆ ਦੇ ਸਾਇਕਲ ਹੈ ਨਹੀਂ ਇਹੋ ਜਿਹੇ। ਤੇ ਕਈ ਦੁਕਾਨਾਂ ਘੁੰਮ ਘੁੰਮ ਕੇ ਮੈਨੂੰ ਆਹ ਸਾਇਕਲ ਵੇਖਿਆ ਤੇ ਮੈਂ ਉੱਥੋਂ ਸਾਇਕਲ ਲੈ ਕੇ ਉਸ ਤੋਂ ਬਾਅਦ ਪਹਿਲੇ ਇਹਨੂੰ ਬੈਲੈਂਸ ਬਾਈਕ ਤੇ ਸਿਖਾਇਆ, ਫਿਰ ਇਹ ਸਾਇਕਲ ਲੈ ਕੇ ਦਿੱਤਾ ਜਿਸ ਦੇ ਵਿੱਚ ਸਾਈਡ ਵੀਲ ਸੀਗੇ। ਬੈਲੈਂਸ ਬਾਈਕ ਦਾ ਸਿਖਾਉਣ ਦਾ ਇੱਕੋ ਮਕਸਦ ਸੀ ਕਿ ਇਹਨੂੰ ਬੈਲੈਂਸਿੰਗ ਵੀਲਸ ਦੀ ਲੋੜ ਨਾ ਪਏ। ਅਸੀਂ ਸਾਇਕਲ ਲੈਂਦੇ ਹੀ ਬੈਲੈਂਸਿੰਗ ਵੀਲ ਲਾਹ ਦਿੱਤੇ ਤੇ ਇਹ ਤੇ ਨਾਰਮਲ ਸਾਇਕਲ ਵਾਂਗੂ ਇਹਨੂੰ ਸਾਇਕਲ ਦੇਤਾ। ਤੇ
ਆਮ ਬੱਚਾ ਜਿਹੜਾ ਹੁੰਦਾ ਉਹ 5-6 ਸਾਲ ਤੱਕ ਸਪੋਰਟਸ ਲੈ ਕੇ ਚਲਾਉਂਦਾ ਫਿਰ ਸਾਇਕਲ।
ਬਿਲਕੁਲ ਸਰ, ਸਪੋਰਟ ਲੈਂਦਾ ਬੱਚਾ, 5 ਸਾਲ ਦਾ ਬੱਚਾ ਵੀ ਸਪੋਰਟਾਂ ਲੈ ਕੇ, ਤੁਸੀਂ ਕਈ ਵਾਰੀ ਅਕਸਰ ਗਲੀਆਂ 'ਚ ਵੇਖਿਆ 5-5 6-6 ਸਾਲ ਦੇ ਬੱਚੇ ਨੇ, ਉਹਨਾਂ ਕੋਲ ਸਪੋਰਟ ਲੈ ਕੇ ਸਾਇਕਲ ਚਲਾਉਂਦੇ ਤੇ ਸਾਇਕਲ ਫਿਰ ਵੀ ਨਹੀਂ ਸਿੱਖ ਪਾਉਂਦੇ। ਸਾਨੂੰ ਸਿਖਾਉਣ ਦਾ ਇਹਦਾ ਇੱਕੋ ਹੀ ਮਕਸਦ ਸੀ ਕਿ ਇਹਨੂੰ ਮਤਲਬ ਬੇਸਿਕ ਚੀਜ਼ਾਂ ਸਿੱਖਣ 'ਚ ਇਹਦਾ ਟਾਈਮ ਵੇਸਟ ਨਾ ਹੋਏ, ਹੈ ਨਾ। ਇਹ ਪ੍ਰੋ ਲੈਵਲ ਦੇ ਵਿੱਚ ਜਾਏ, ਸਿੱਧਾ ਬੇਸਿਕ ਤੋਂ ਅੱਗੇ ਜਾਏ, ਮੋਡਰੇਟ ਚੀਜ਼ਾਂ ਦੇ ਵਿੱਚ ਸਿੱਖੇ। ਇਹ ਸਾਇਕਲ ਦੇ ਵਿੱਚ ਅਸੀਂ ਬਾਅਦ ਚੋਂ ਥੋੜੇ ਚਿਰ ਬਾਅਦ ਜਦ ਇਹ ਸਿੱਖ ਗਿਆ, ਅਸੀਂ ਇਹਦੀ ਬ੍ਰੇਕਸ ਹਟਾਤੀਆਂ, ਕਿਉਂਕਿ ਇਹ ਤੁਸੀਂ ਦੇਖੋ ਕਿ ਟਰੈਕ ਸਾਇਕਲ ਚੱਲਦਾ, ਇਹਦੇ 'ਚ ਬ੍ਰੇਕਸ ਨਹੀਂ ਹੁੰਦੀਆਂ, ਇਹਦੇ 'ਚ ਫਿਕਸਡ ਗੇਅਰ ਯੂਜ਼ ਹੁੰਦੇ ਆ। ਫਿਕਸਡ ਗੇਅਰ ਮਤਲਬ ਜਿਹੜਾ ਇਹ ਪਿਛਲਾ ਸਪ੍ਰੋਕਟ ਹੈ, ਇਹ ਮੀਚੀ ਦਾ ਇਟਾਲੀਅਨ ਬ੍ਰਾਂਡ ਹੈਗਾ। ਉਹ ਇੰਡੀਆ ਦੇ ਵਿੱਚ ਐਕਚੁਅਲੀ ਅਨਫੋਰਚੂਨੇਟਲੀ ਕਹਿ ਦਈਏ, ਐਕਚੁਅਲੀ ਕੀ ਕਹੀਏ ਅਸੀਂ ਕਿ ਸਾਡੇ ਕੋਲ ਐਵੇਂ ਦੇ ਹੈ ਨਹੀਂ, ਇਕਵਿਪਮੈਂਟ ਨਹੀਂ ਹੈਗੇ ਜੋ ਮੇਡ ਇਨ ਇੰਡੀਆ। ਇਹ ਸਾਨੂੰ ਸਭ ਬਾਹਰੋਂ ਇੰਪੋਰਟ ਕਰਾਉਣਾ ਪੈਂਦਾ।
ਤੇ ਸਭ ਹਰ ਇੱਕ ਚੀਜ਼ ਐਕਸਪੈਂਸਿਵ ਹੈ। ਇਹਦਾ ਫਿਕਸਡ ਵੀਲ ਪਿੱਛੇ ਲਗਾਇਆ ਅਸੀਂ ਇਹਦੀ।
ਬ੍ਰੇਕ ਕਿਵੇਂ ਕਰਦਾ ਜੇ ਬ੍ਰੇਕ ਨਹੀਂ ਹੈਗੀਆਂ ਇਹਦੀਆਂ ਤੇ ਫਿਰ?
ਇਹ ਸਰ, ਇਹਦਾ ਫਿਕਸਡ ਗੇਅਰ ਦਾ ਮਤਲਬ ਹੀ ਇਹੀ ਹੈ, ਜੇ ਇਹ ਆਪਾਂ ਫਰੰਟ ਨੂੰ ਪੈਡਲ ਕਰਾਂਗੇ ਤੇ ਸਾਇਕਲ ਅੱਗੇ ਨੂੰ ਚੱਲੇਗਾ ਤੇ ਪਿੱਛੇ ਨੂੰ ਮਾਰਾਂਗੇ ਪੈਡਲ ਤੇ ਪਿੱਛੇ ਨੂੰ ਚੱਲੇਗਾ। ਇਹਦਾ ਇੱਕੋ ਹੀ ਮਕਸਦ ਹੁੰਦਾ ਹੈ ਕਿ ਇਹ ਸਿਰਫ ਸਾਇਕਲ ਨੂੰ ਜੇ ਇੱਕੋ ਫਿਕਸਡ ਗੇਅਰ, ਇੱਕੋ ਹੀ ਗੇਅਰ ਚੱਲਣਾ ਇਹਦੇ ਵਿੱਚ। ਇਹ ਕੀ ਜੇ ਇਹ ਆਮ ਰੋਡ ਸਾਇਕਲ ਵਾਂਗੂ ਨਹੀਂ ਹੈ ਕਿ ਇਹਦੇ ਵਿੱਚ ਗੇਅਰ ਚੇਂਜ ਕਰ ਲਈਏ ਜਾਂ ਦੂਜੇ ਗੇਅਰ ਪਾ ਲਈਏ। ਅਸੀਂ ਇਹਨੂੰ ਟਰੈਕ ਦਾ ਰਾਈਡਰ ਪ੍ਰੋਫੈਸ਼ਨਲੀ ਨਹੀਂ ਬਣਾਉਣਾ ਚਾਹੁੰਦੇ ਹਾਂ ਤੇ ਟਰੈਕ ਸਾਇਕਲ ਦੇ ਉੱਤੇ ਇੱਕੋ ਰੂਲ ਹੈ ਕਿ ਫਿਕਸਡ ਗੇਅਰ ਚੱਲੇਗਾ। ਤੇ ਇਹਨੂੰ ਫਿਕਸਡ ਗੇਅਰ ਦੀ ਆਦਤ ਅਸੀਂ ਹੁਣ 3 ਸਾਲ ਦੇ ਬੱਚੇ ਨੂੰ ਹੁਣ ਤੋਂ ਹੀ ਪਾ ਰਹੇ ਹਾਂ ਕਿ ਕੱਲ੍ਹ ਨੂੰ ਕਈ ਵਾਰੀ ਮੈਂ ਵੀ ਜਦ ਸ਼ੁਰੂਆਤ ਕੀਤੀ ਸੀ, ਮੈਂ 12 ਸਾਲ ਦਾ ਸੀਗਾ ਤੇ ਜਦ 12 ਸਾਲ ਦੀ ਸ਼ੁਰੂਆਤ ਕੀਤੀ, ਟਰੈਕ ਤੇ ਸਟਾਰਟ ਲੈਣੇ, ਫਿਕਸ ਗੇਅਰ ਨਵਾਂ 12 ਸਾਲ ਦਾ ਚਲਾਉਣ ਵਾਲਾ ਬੱਚਾ, ਉਹਨੂੰ ਬੱਚਾ ਕਹਿੰਦੇ ਆ। ਮਗਰ ਮੈਂ ਜਦ ਸਾਇਕਲ ਚਲਾਈ 12 ਸਾਲ ਦੇ ਬੱਚੇ ਨੇ, ਮੈਂ ਦੋ ਤਿੰਨ ਵਾਰੀ ਡਿੱਗਿਆ ਉਸ ਸਾਇਕਲ ਤੋਂ, ਮੇਰੇ ਇੰਜਰੀ ਵੀ ਹੋਈ ਉਸ ਕਰਕੇ। ਤੇ ਫਿਕਸ ਗੇਅਰ ਦਾ ਬਹੁਤ ਵੱਡਾ ਅਹਿਮੀਅਤ ਆ ਸਾਈਕਲਿੰਗ ਦੇ ਵਿੱਚ। ਟਰੈਕ ਦੇ ਉੱਤੇ ਬੰਦਾ ਡਿੱਗਦਾ, ਉਹਨੂੰ ਚਲਾਉਂਦੇ ਟਾਈਮ ਜਰਕ ਵੱਜਦੀ ਹੈ ਪੁੱਠੀ ਪੈਰ ਦੇ ਉੱਤੇ ਤੇ ਬੰਦਾ ਡਿੱਗ ਜਾਂਦਾ ਟਰੈਕ ਦੇ ਉੱਤੇ, ਇੰਜਰੀ ਹੁੰਦੀ ਹੈ। ਜੇ ਇਹ ਹੁਣੇ ਸਿੱਖਿਆ, ਇਹਦੇ ਜਰਕ ਨਹੀਂ ਵੱਜੇਗੀ ਇਹਨੂੰ। ਇਹਨੂੰ ਤਰੀਕਾ ਪਤਾ ਹੈ ਕੰਟਰੋਲ ਕਰਨ ਦਾ, ਇਹ ਕੰਟਰੋਲ ਕਰੇਗਾ ਸਾਇਕਲ ਨੂੰ।
ਸੋ ਹੁਣ ਤੁਸੀਂ ਵੀ ਸਾਈਕਲਿੰਗ ਕਰ ਰਹੇ ਹੋ ਕਿ ਹੁਣ ਜੌਬ ਕਰ ਰਹੇ ਹੋ ਆਪਣੀ ਗਵਰਨਮੈਂਟ ਜੌਬ?
ਹਾਂ, ਇਹ ਤੇ ਸਰ ਜੌਬ ਕਰੀਦੀ ਹੈ, ਮਗਰ ਇਹ ਬੇਟੇ ਕਰਕੇ ਜ਼ਰੂਰ ਮੈਂ ਇਹਦੇ ਨਾਲ ਘਰੇ ਜਦ ਫ੍ਰੀ ਹੁੰਦਾ ਜਾਂ ਮੈਂ ਰੋਲਰ ਕਰ ਲਿਆ, ਟ੍ਰੇਨਿੰਗ ਬਾਈਕ ਚਲਾ ਲਿੱਤੀ ਜਾਂ ਕੁਝ ਵੀ ਕੀਤਾ ਤੇ ਘਰੇ ਬੇਟੇ ਨੂੰ ਦਿਖਾਉਣ ਵਾਸਤੇ ਜਾਂ ਇਹਦੇ ਨਾਲ ਚਲਾਉਣ ਵਾਸਤੇ। ਪ੍ਰੋਫੈਸ਼ਨਲੀ ਮੈਂ ਆਪਣਾ ਕੈਰੀਅਰ 2019 ਵਿੱਚ ਐਂਡ ਕਰ ਚੁੱਕਿਆ ਵਾਂ। ਤੇ ਜੇ ਵੈਸੇ ਕਹੀਏ ਕਿ ਹਾਂ, ਐਮੈਚੁਅਰ ਲੈਵਲ ਦੇ ਉੱਤੇ ਜਾਂ ਚਲਾਉਣੀ ਸਾਇਕਲ ਟਰੈਕ ਤੇ।
ਕਿਤੇ ਕਿਤੇ ਸਾਈਕਲਿੰਗ ਕੀਤੀ ਹੈ ਜਦੋਂ ਸਾਈਕਲਿੰਗ?
ਮੈਂ ਸਰ ਇੰਡੀਆ ਦੇ ਵਿੱਚ ਸਾਰੀਆਂ ਰੇਸਾਂ, 120 ਕਿਲੋਮੀਟਰ ਰੋਡ ਰੇਸ ਲਗਾਈ ਹੈ, ਉਹਦੇ ਵਿੱਚ ਵੀ ਮੇਰਾ ਗੋਲਡ ਮੈਡਲ ਹੈ। 200 ਮੀਟਰ ਟਰੈਕ ਦੀ ਸਪ੍ਰਿੰਟ ਹੁੰਦੀ ਹੈ, ਉਸ ਦੇ ਵਿੱਚ ਵੀ ਮੇਰਾ ਗੋਲਡ ਮੈਡਲ ਹੈ। ਕੇਰੀਅਨ ਦੇ ਵਿੱਚ ਮੇਰਾ 3 ਸਾਲ ਲਗਾਤਾਰ ਗੋਲਡ ਮੈਡਲ ਹੈ। ਨੈਸ਼ਨਲ ਗੇਮਸ ਦੇ ਵਿੱਚ ਮੇਰੇ ਮੈਡਲਸ ਨੇ। ਏਸ਼ੀਆ ਕੱਪ 'ਚ ਮੈਂ ਖੇਡਿਆ, ਏਸ਼ੀਆ ਕੱਪ 'ਚ ਮੇਰੀ 4th place ਸੀਗੀ, ਸਾਡੀ ਟੀਮ 4th ਹੋ ਗਈ ਸੀਗੀ ਉਸ ਦੇ ਵਿੱਚ। ਅਨਫੋਰਚੂਨੇਟਲੀ ਕਿਸੇ ਰੀਜ਼ਨ ਕਰਕੇ ਅਸੀਂ ਨਹੀਂ ਲੈ ਸਕੇ ਮੈਡਲ, ਮਗਰ ਇਸ ਚੀਜ਼ ਦਾ ਖਾਮਿਆਜਾ ਮੈਂ ਸੋਚਦਾ ਵਾਂ ਕਿ ਥੋੜ੍ਹਾ ਲੇਟ ਵੀ ਸਮਝ ਲਓ ਅਸੀਂ ਸੀਗੇ ਜਾਂ ਥੋੜ੍ਹੇ ਅਸੀਂ ਪ੍ਰਿਪੇਅਰ ਨਹੀਂ ਸੀਗੇ ਹਰ ਇੱਕ ਚੀਜ਼ ਵਾਸਤੇ। ਥੋੜ੍ਹਾ ਮਾਈਂਡ ਵੀ ਥੋੜ੍ਹਾ ਮੇਰਾ ਇਹ ਹੈਗਾ ਕਿ ਸਮਝ ਲਓ ਨਵੀਂ ਯੁਗੀ ਦਾ ਮਾਈਂਡ ਹੈ ਤੇ ਹਰ ਇੱਕ ਚੀਜ਼ ਮੈਂ ਕੈਚ ਕਰ ਕਰਕੇ ਲਿਖਦਾ ਵੀ ਰਿਹਾ ਉਸ ਟਾਈਮ ਤੋਂ। ਫਾਦਰ ਸਾਹਿਬ ਨੇ, ਮੇਰੇ ਦਾਦਾ ਜੀ ਦੀ ਡਾਇਰੀਆਂ ਅੱਜ ਤੱਕ ਮੇਰੇ ਕੋਲ ਪਈਆਂ ਨੇ, ਜਿਸ 'ਚ ਉਹਨਾਂ ਨੇ ਆਪਣੇ ਟ੍ਰੇਨਿੰਗ ਪ੍ਰੋਗਰਾਮ ਲਿਖੇ ਸੀ। ਮੇਰੇ ਫਾਦਰ ਸਾਹਿਬ ਦੇ ਟ੍ਰੇਨਿੰਗ ਪ੍ਰੋਗਰਾਮ ਪਏ ਨੇ ਮੇਰੇ ਕੋਲ, ਆਪਣੇ ਟ੍ਰੇਨਿੰਗ ਪ੍ਰੋਗਰਾਮਸ ਪਏ ਨੇ। ਉਹ ਸਾਰੇ ਪ੍ਰੋਗਰਾਮ ਨੂੰ ਸਟੱਡੀ ਕਰਕੇ ਆਪਾਂ ਇੱਕ ਸ਼ਡਿਊਲ ਬਣਾਇਆ ਹੋਇਆ ਕਿ ਇਹ ਸ਼ਡਿਊਲ ਅਸੀਂ ਫੋਲੋ ਕਰਨਾ ਸਾਰੀ ਲਾਈਫ ਦੇ ਵਿੱਚ। ਇਹ ਆਪਾਂ ਇਹ ਨਹੀਂ ਕਿ ਅੱਜ ਦੇ ਨੇ ਇਹ ਕਰ ਲਿਆ, ਅਸੀਂ ਪ੍ਰੀਪੇਅਰਡ ਹੈਗੇ ਹਾਂ ਇਸ ਚੀਜ਼ ਵਾਸਤੇ ਕਿ ਹਾਂ, ਅੱਗੇ ਆਪਾਂ ਕਿਸ ਲਾਈਨ ਦੇ ਉੱਤੇ ਇਹਨੂੰ ਲੈ ਕੇ ਜਾਣਾ, ਕੀ ਇਹਨੂੰ ਪਾਥ ਦਿਖਾਉਣਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੈਂ ਜਾਪਾਨ ਕੇਰੀਅਨ ਸਕੂਲ ਹੈਗਾ, ਉੱਥੇ ਵੀ ਮੇਲਸ ਵਗੈਰਾ ਸੈਂਡ ਕੀਤੀਆਂ। ਐਕਚੁਅਲੀ ਉਹ ਬਹੁਤ ਛੋਟਾ ਬੱਚਾ ਹੈਗਾ। ਇੰਡੀਆ ਦੇ ਵਿੱਚ ਆਪਣੇ ਤੁਹਾਨੂੰ ਦੱਸਿਆ ਸਕੋਪ ਨਹੀਂ ਹੈ। ਆਪਣੇ 'ਚ ਇੱਕੋ ਆਪਣੇ ਦਿੱਲੀ ਦੇ ਵਿੱਚ ਹੈਗਾ ਵਰਲਡ ਸਾਈਕਲਿੰਗ ਸੈਂਟਰ ਬਣਿਆ ਦਿੱਲੀ ਦੇ ਵਿੱਚ, ਉਹਦੀ ਇੱਕ ਹੈਗੀ ਆ, ਸਵਿਟਜ਼ਰਲੈਂਡ ਦਾ ਹੈਗੀ ਆ, ਉੱਧਰੋਂ ਦੀ ਇੱਧਰ ਆਏ ਨੇ ਤੇ ਉੱਥੇ ਕਰਾਉਂਦੇ ਨੇ ਟ੍ਰੇਨਿੰਗਸ ਵਗੈਰਾ। ਉੱਥੇ ਇੰਡੀਆ ਟੀਮ ਆਪਣੀ ਜਿਹੜੀ ਆ ਸਾਰੀ ਉੱਥੇ ਟ੍ਰੇਨਿੰਗ ਕਰ ਰਹੀ ਹੈ ਤੇ ਮੈਂ ਉੱਥੇ ਵੀ ਅਪਰੋਚ ਕਰ ਰਿਹਾ ਹਰ ਜਗ੍ਹਾ ਤੇ ਕਿ ਹਾਂ ਵੀ ਮੈਨੂੰ ਬੈਸਟ ਤੋਂ ਬੈਸਟ ਸ਼ਡਿਊਲ ਮਿਲੇ, ਬੈਸਟ ਤੋਂ ਬੈਸਟ ਟੈਕਨੋਲੋਜੀ ਯੂਜ਼ ਕਰਾਂ ਮੈਂ ਬੱਚੇ ਨੂੰ ਵਧਾਉਣ ਵਾਸਤੇ। ਕਿਉਂਕਿ ਜੇ ਤੁਸੀਂ ਆਪਾਂ ਆਪਣੀ ਗੱਲ ਕਰੀਏ, ਅਸੀਂ ਤੇ ਹੁਣ ਵੇਖਦੇ ਹਾਂ, ਮੈਂ ਜਦ ਸਾਈਕਲਿੰਗ ਕਰਦਾ ਸੀ, ਮੈਂ ਉਸ ਟਾਈਮ ਤੋਂ ਚਾਈਨਾ ਟੀਮ ਦੀ ਵੀਡੀਓਜ਼ ਦੇਖਦਾ ਆਇਆ। ਉਹ ਛੋਟੇ ਛੋਟੇ ਬੱਚਿਆਂ ਨੂੰ, 5-5 ਸਾਲ ਦੇ ਬੱਚਿਆਂ ਨੂੰ ਇੱਕ ਸਪੈਸ਼ਲ ਸਕੂਲ ਉਹਨਾਂ ਵਾਸਤੇ ਬਣਾਇਆ। ਉਹ ਚ ਪੜ੍ਹਦੇ ਵੀ ਆ ਤੇ ਪੜ੍ਹਾਈ ਦੇ ਨਾਲ ਜੇ ਸਾਨੂੰ ਪੜ੍ਹਾਈ ਦੀ ਗ੍ਰੈਜੂਏਸ਼ਨ ਮਿਲਦੀ ਹੈ, ਉਹ ਸਪੋਰਟਸ ਦੀ ਗ੍ਰੈਜੂਏਸ਼ਨ ਦਿੰਦੇ ਆ ਕਿ ਬੱਚਾ ਜੇ ਗ੍ਰੈਜੂਏਸ਼ਨ ਨਹੀਂ ਉਹਦੇ ਕੋਲ ਹੈਗੀ ਤੇ ਬੱਚੇ ਨੂੰ ਕੋਈ ਜੌਬ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗਾ। ਜੇ ਬੱਚਾ ਕੋਈ ਅਨਸਕਸੈਸਫੁਲ ਰਹਿ ਜਾਂਦਾ ਸਪੋਰਟਸ ਦੇ ਵਿੱਚ ਕਈ ਵਾਰੀ, ਤਾਂ ਉਹਨੂੰ ਕੋਈ ਜੌਬ ਹੈ ਨਹੀਂ ਬਾਅਦ ਚ ਉਹਦੇ ਵਾਸਤੇ। ਉਹ ਉਹਨਾਂ ਨੂੰ ਡਿਗਰੀ ਦਿੰਦੇ, ਗ੍ਰੈਜੂਏਸ਼ਨ ਦਿੰਦੇ ਨੇ ਉੱਥੇ ਦੀ, ਸਪੋਰਟਸ ਦਾ ਗ੍ਰੈਜੂਏਟ ਹੈਗਾ, ਉਸ ਬੇਸ ਉੱਤੇ ਕੋਈ ਨਾ ਕੋਈ ਜੌਬ ਭਰ ਲੈਂਦੇ ਨੇ, ਕੋਈ ਸਟੱਡੀ ਵਗੈਰਾ ਕਰ ਲੈਂਦੇ, ਕੁਛ ਨਾ ਕਿਤੇ, ਮਤਲਬ ਉਹ ਅਨਇੰਪਲੋਇਡ ਨਹੀਂ ਰਹਿੰਦੇ। ਇਸ ਚੀਜ਼ ਦਾ ਸਾਨੂੰ ਬਹੁਤ ਨੁਕਸਾਨ ਹੈ ਇੱਥੇ।
ਪਾਲਿਸੀ ਜਿਹੜੀ ਪੰਜਾਬ ਦੀ ਹੈਗੀ ਹੈ ਜਾਂ ਇੰਡੀਆ ਦੀ ਹੈਗੀ ਹੈ ਸਾਈਕਲਿੰਗ ਵਾਸਤੇ, ਕਿਉਂਕਿ ਬਾਕੀ ਗੇਮਸ ਜਿਹੜੀਆਂ ਨੇ ਉਹਨਾਂ ਨੂੰ ਬਹੁਤ ਤਵੱਜੋ ਮਿਲਦੀ ਹੈ, ਸਾਈਕਲਿੰਗ ਪੂਰੀ ਮਨਫੀ ਹੋ ਚੁੱਕੀ ਹੋਈ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕਿੰਨਾ ਕੁ ਸੰਘਰਸ਼ ਹੈ ਸਾਈਕਲਿੰਗ ਜਿਹੜੀ ਕਰ ਰਹੀ ਹੈ ਤੇ ਹੁਣ ਹੋਰ ਕਿੰਨਾ ਸਮਾਂ ਲੱਗੂਗਾ?
ਸਰ, ਸਭ ਸਾਈਕਲਿੰਗ ਤੇ ਬਹੁਤ ਵਧੀਆ ਚੱਲੀ ਹੈ, ਪੰਜਾਬ ਦੀ ਬਹੁਤ ਅੱਛੀ ਕਰ ਰਹੇ ਨੇ ਕਿ ਅੱਛਾ ਚੱਲਦਾ ਪਿਆ। ਅੱਗੇ ਥੋੜੀ ਮਿਹਨਤ ਹੈ। ਸਾਇਕਲ ਸਾਡੇ ਕੋਲ ਇੱਥੇ ਸਾਡੀ ਡਿਸਟ੍ਰਿਕਟ ਕੋਲ ਸਾਇਕਲ ਵਾਲੇ ਹੈ ਨਹੀਂ ਨੇ। ਬੱਚੇ ਆਪਣੀ ਖੁਦ ਪੇਮੈਂਟ ਕਰਕੇ ਸਾਇਕਲ ਲੈਂਦੇ ਸਭ ਕੁਝ। ਸਾਨੂੰ ਇਹ ਸਰਕਾਰ ਦੇ ਦੇ, ਆਪਾਂ ਬੱਚੇ ਹੋਰ ਨਿਕਲ ਸਕਦੇ ਵਧੀਆ।
ਸੋ ਪਾਲਿਸੀ ਦੇ ਵਿੱਚ ਕੀ ਕੀ ਚੀਜ਼ ਐਡ ਹੋਣੀ ਚਾਹੀਦੀ ਹੈ ਜੋ ਲੱਗਦਾ ਹੈ ਕਿ ਸਹੂਲਤ ਨਾਲ ਹੋਰ ਅੱਗੇ ਜਿਹੜਾ ਸਕੋਪ ਹੋ ਸਕਦਾ?
ਸਰ ਦੇਖੋ, ਬੱਚੇ ਜਿਹੜੇ ਹੈਗੇ ਨੇ, ਇਹ ਸਾਈਕਲਿੰਗ ਗੇਮ ਹੈ ਜ਼ਰੂਰ ਐਕਸਪੈਂਸਿਵ, ਹਰ ਇੱਕ ਗੇਮ ਐਕਸਪੈਂਸਿਵ ਹੈ। ਹਰ ਇੱਕ ਗੇਮ ਦੇ ਵਿੱਚ ਅਸੀਂ ਲਾ ਲਈਏ, ਜੇ ਤੁਸੀਂ ਹਰ ਇੱਕ ਸਪੋਰਟਸ ਨੂੰ ਲੈ ਲਓ, ਤੁਸੀਂ ਕਬੱਡੀ ਲੈ ਲਓ, ਕੁਸ਼ਤੀ ਲੈ ਲਓ, ਕੋਈ ਵੀ ਸਪੋਰਟਸ ਸੌਖੀ ਨਹੀਂ ਹੈਗੀ ਕਰਨੀ। ਹਰ ਇੱਕ ਚੀਜ਼ 'ਚ ਡਾਈਟ ਲੱਗਦੀ ਹੈ, ਹਰ ਇੱਕ ਬੰਦਾ ਪੈਸੇ ਲਾਉਂਦਾ। ਅਸੀਂ ਨਹੀਂ ਕਹਿੰਦੇ ਕਿ ਹਰ ਇੱਕ ਬੱਚਾ ਜਿਹੜਾ ਆਉਂਦਾ ਆਉਂਦਾ ਹੀ ਉਹ ਤੇ ਪੈਸਾ ਲਾਏ, ਸਰਕਾਰ ਸਭ ਕੁਝ ਕਰੇ। ਬੱਚਾ ਜੇ ਕੁਝ ਕਰਕੇ ਵਿਖਾਉਂਦਾ, ਕੁਝ ਵੀ ਦਿਖਾਉਂਦਾ, ਉਹਨੂੰ ਥੋੜੀ ਇੱਕ ਅਕੈਡਮੀ ਬਣਾਈ ਜਾਏ, ਇੱਕ ਵਿੰਗ ਬਣਾਈ ਜਾਏ, ਉਹਦੇ ਵਿੱਚ ਬੱਚਿਆਂ ਨੂੰ ਪਾਇਆ ਜਾਏ ਇਕੱਠਾ, ਉਹਦੇ ਵਿੱਚ ਬੱਚਿਆਂ ਨੂੰ ਇੱਕ ਇਕੱਠੇ ਟ੍ਰੇਨਿੰਗ ਕੀਤੀ ਜਾਏ, ਇੱਕ ਮਾਹੌਲ ਬਣਾਇਆ ਜਾਏ ਬੱਚਿਆਂ ਨੂੰ, ਇੱਕ ਦੂਜੇ ਨਾਲ ਕੰਪੀਟੀਟਿਵ ਫੀਲਿੰਗ ਰਹੇ ਉਹਨਾਂ ਦੀ, ਅੱਛੇ ਕੋਚ ਰੱਖੇ ਜਾਣ, ਮੇਨ ਫੋਕਸਡ ਕੋਚ ਰਹਿਣ ਉਹੀ ਜੋ ਉਸ ਗੇਮ ਨੂੰ ਰਿਲੇਟ ਕਰਦੇ ਨੇ। ਜ਼ਰੂਰੀ ਨਹੀਂ ਕਿ ਤੁਸੀਂ ਸਾਈਕਲਿੰਗ ਦੀ ਟੀਮ ਹੈਗੀ ਹੈ, ਜੇ ਤੁਸੀਂ ਕੋਈ ਬਾਕਸਿੰਗ ਦਾ ਕੋਈ ਚੰਗਾ ਪਲੇਅਰ ਹੈ ਤਾਂ ਤੁਸੀਂ ਸਾਈਕਲਿੰਗ ਚ ਲਗਾ ਦਿਓ, ਉਹਦਾ ਨਹੀਂ ਕੋਈ ਫਾਇਦਾ ਮਿਲਣਾ ਜੀ ਸਾਨੂੰ, ਹੈ ਨਾ? ਸਾਈਕਲਿੰਗ ਜਿਹੜੇ ਅਸੀਂ ਇੰਨੇ ਸਾਲ ਕੱਟੇ ਨੇ, ਸਾਨੂੰ ਪਤਾ ਹੈ ਕਿ ਇੱਥੇ ਜਿੱਥੇ ਪੈਡਲ ਰੁਕਣਾ, ਉੱਥੇ ਸਾਨੂੰ ਪਤਾ ਇੱਥੇ ਪੈਡਲ ਰੁਕਣਾ ਤੇ ਉਹਦੀ ਤਿਆਰੀ ਅਸੀਂ ਕਰਨੀ ਹੈ।
ਜਦੋਂ ਸਾਈਕਲਿੰਗ ਕਰਦੇ ਸੀ ਕਿ ਕਿੰਨਾ ਮੈਕਸ ਟੂ ਮੈਕਸ ਸਾਇਕਲ ਜਿਹੜਾ ਜਾਂਦਾ ਹੈ, ਕੋਸਟ ਕਿੰਨੀ ਆਉਂਦੀ ਹੋਵੇ?
ਮੈਂ ਕੋਸਟ ਸਰ ਦੇਖੋ, ਜਦ ਮੈਂ ਚਲਾਉਂਦਾ ਰਿਹਾ ਉਸ ਟਾਈਮ ਤੇ 2.5-3 ਲੱਖ ਰੁਪਏ ਤੱਕ ਦੀ ਹੁੰਦੀ ਸੀਗੀ ਵੈਲਿਊ ਮੇਰੇ ਸਾਇਕਲ ਦੀ। ਮੈਂ 3 ਲੱਖ ਤੱਕ ਦਾ ਸਾਇਕਲ ਚਲਾ, ਤੇ ਅੱਜ ਦੇ ਦੌਰ ਦੇ ਵਿੱਚ ਲਾਈਏ ਤੇ ਆਮ ਹੈ 6-7 ਲੱਖ ਰੁਪਏ ਦਾ ਸਾਇਕਲ ਬੱਚਾ, ਸਿਰਫ ਫਰੇਮ ਦੀ ਗੱਲ ਕਰ ਰਿਹਾ ਜੀ ਮੈਂ, ਜਿਸ ਦੇ ਵਿੱਚ ਵੀਲਸ ਵੱਖਰੇ ਨੇ, ਹੈਂਡਲ ਵੱਖਰਾ, ਚੇਨ ਵੱਖਰੀ, ਚੇਨ ਪਲੇਟਸ ਵੱਖਰੀ, ਇਹ ਸਭ ਤੇ ਐਕਸਪੈਂਸਸ ਹੈਗੇ ਨੇ। ਇਹ ਤੇ ਚਲੋ ਹਰ ਇੱਕ ਬੰਦਾ ਨਹੀਂ ਕਰ ਸਕਦਾ, ਅਸੀਂ ਕਿਉਂ ਕਹੀਏ ਕਿ ਹਰ ਇੱਕ ਬੰਦਾ ਹੈ ਨਾ, ਮਗਰ ਜਿਹੜੇ ਬੰਦੇ ਕਈ ਛੋਟੇ ਲੋਕ ਨੇ ਜਿਨ੍ਹਾਂ ਦੇ ਵਿੱਚ ਟੈਲੈਂਟ ਵੀ ਹੈਗਾ, ਉਹਨਾਂ ਨੂੰ ਤੇ ਸਰਕਾਰ ਹੀ ਸਪੋਰਟ ਕਰੇਗੀ। ਹਰ ਇੱਕ ਪੇਰੈਂਟਸ ਨਹੀਂ ਇੰਨਾ ਪੈਸਾ ਲਾ ਸਕਦਾ। ਤੁਸੀਂ ਅਸੀਂ ਵੀ ਹਰ ਇੱਕ ਬੰਦਾ ਪੜ੍ਹਾਈ ਕਰਦਾ, ਉਹ ਸੋਚਦੇ ਅਸੀਂ ਜੇ ਸਪੋਰਟਸ 'ਚ ਇੰਨਾ ਲਾਤਾ, ਜੇ ਨਹੀਂ ਬਣਿਆ, ਪੜ੍ਹਾਈ ਦੇ ਵਿੱਚ ਵੀ ਨਹੀਂ ਰਹੇਗਾ, ਤੇ ਫਿਰ ਪੜ੍ਹਾਈ 'ਚ ਫਿਰ ਉਹ ਪੈਸਾ ਲਾਉਣ ਦੀ ਕੋਸ਼ਿਸ਼ ਕਰਦੇ, ਫਿਰ ਸਪੋਰਟਸ ਵਾਲਾ ਜਿਹੜਾ ਚੰਗਾ ਪਲੇਅਰ ਹੁੰਦਾ ਉਹ ਵੀ ਪਿੱਛੇ ਛੁੱਟ ਜਾਂਦਾ। ਇਹੀ ਚੀਜ਼ਾਂ ਹੈਗੀਆਂ ਜੋ ਬੱਚੇ ਨੂੰ ਪਿੱਛੇ ਲੈ ਜਾਂਦੀਆਂ।
ਸੋ ਹੁਣ ਸਾਈਕਲਿੰਗ ਵਾਸਤੇ ਪੂਰੀ ਜਿਹੜੀ ਲਾਈਫ ਹੈ, ਪੀੜ੍ਹੀਆਂ ਦਾ ਪੀੜ੍ਹੀਆਂ ਜਿਹੜੀਆਂ ਹੈ ਪੂਰੀਆਂ ਫੋਕਸ ਨੇ ਕਿ ਸਾਈਕਲਿੰਗ ਹੀ ਕਰਨੀ ਤੇ ਨਾਮ ਖੱਟਣਾ, ਇੰਡੀਆ ਦਾ ਨਾਮ ਅੱਗੇ ਲੈ ਕੇ ਜਾਣਾ। ਤੇ ਬਾਕੀਆਂ ਨੂੰ ਕੀ ਅਪੀਲ ਕਰਦੇ ਹੋ ਕਿ ਕਿਵੇਂ ਆਪਣੇ ਆਪ ਨੂੰ ਪ੍ਰਿਪੇਅਰ ਕਰਨ, ਕਿਵੇਂ ਇੱਥੇ ਜਿਹੜੇ ਸਾਈਕਲਿੰਗ ਟਰੈਕ ਤੇ ਪਹੁੰਚ ਸਕਦੇ ਨੇ, ਕਿੱਦਾਂ ਆਪਣੇ ਆਪ ਨੂੰ ਨਿਪੁੰਨ ਕਰ ਸਕਦੇ ਆ?
ਮੈਂ ਤਾਂ ਇਹ ਕਹਾਂ ਸਰ, ਜਿੰਨੇ ਬੱਚੇ ਸਾਡੇ ਸਕੂਲਾਂ ਦੇ ਬੱਚੇ ਹੁੰਦੇ ਆ, ਉਹ ਇੱਥੇ ਆਉਣ ਤੇ ਟ੍ਰੇਨਿੰਗ ਕਰਵਾਈ ਤੇ ਵਧੀਆ ਨਿਕਲ ਸਕਦੇ ਬੱਚੇ, ਵਧੀਆ ਵਧੀਆ ਬਣ ਸਕਦੇ ਆ, ਪੰਜਾਬ ਟੀਮ ਅੱਛੀ ਬਣ ਸਕਦੀ ਹੈ।
ਤੁਹਾਡਾ ਵੀ ਇਹੀ ਸਵਾਲ ਹੈ ਕਿ ਕਿਵੇਂ ਦਾ ਜਿਹੜਾ ਇਹ ਸਿਸਟਮ ਰਵੇ, ਪਾਲਿਸੀ ਚੇਂਜ ਹੋਵੇ, ਜਿਵੇਂ ਤੁਸੀਂ ਦੱਸਿਆ ਕਿ ਕੀ ਕੀ ਚੀਜ਼ ਲੋੜ ਪੈਂਦੀ ਹੈ। ਬਾਕੀਆਂ ਨੂੰ ਕੀ ਅਪੀਲ ਹੈ, ਕਿਵੇਂ ਆਪਣੇ ਆਪ ਨੂੰ ਇੱਥੇ ਤੱਕ ਪਹੁੰਚਣ, ਇੱਥੇ ਪਹੁੰਚਣ ਦਾ ਕੀ ਲੱਗਦਾ? ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਹਾਂ, ਮੰਨ ਲਓ ਕੋਈ ਕਹਿੰਦਾ ਕਿ ਅਸੀਂ ਟਰੈਕ ਤੇ ਆ ਕੇ ਰਿਹਰਸਲ ਕਰਨੀ ਜਾਂ ਪ੍ਰੈਕਟਿਸ ਕਰਨੀ ਹੈ, ਅਸੀਂ ਕੋਚ ਨੂੰ ਮਿਲਣਾ, ਇਹਦੀ ਵੀ ਕੋਸਟ ਹੈ ਕੋਈ?
ਇਹਦੀ ਸਰ ਜ਼ੀਰੋ ਕਾਸਟ ਹੈਗੀ ਆ, ਸਿਰਫ ਇੱਕ ਐਂਟਰੀ ਪਾਸਿਸ ਮੰਗਦੇ ਨੇ। ਉਹ ਵੀ ਸਾਡੇ ਯੂਨੀਵਰਸਿਟੀ ਦੇ ਡਾਇਰੈਕਟਰ ਸਾਹਿਬ ਨੇ, ਉਹ ਵੀ ਬਹੁਤ ਅੱਛੇ ਸਪੋਰਟਸਮੈਨ ਰਹੇ ਆਪਣੇ ਟਾਈਮ ਦੇ। ਸਾਡੇ ਰਾਜੇਸ਼ ਕੌਸ਼ਿਕ ਕੋਚ ਨੇ ਇਸ ਟਰੈਕ ਦੇ, ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਸਿਲੈਕਟਡ ਕੋਚ ਨੇ, ਜਿਹੜੇ ਆਪਣੀ ਯੂਨੀਵਰਸਿਟੀ ਟੀਮ ਨੂੰ ਸਾਈਕਲਿੰਗ ਕਰਾਉਂਦੇ, ਉਹ ਵੀ ਆਪਣੇ ਟਾਈਮ ਦੇ ਚੰਗੇ ਸਾਈਕਲਿਸਟ ਰਹੇ ਨੇ। ਉਹ ਵੀ ਜੋ ਵੀ ਨਵੇਂ ਸਾਈਕਲਿਸਟ ਆਉਂਦੇ ਆ, ਉਹਨਾਂ ਨੂੰ ਤੇ ਖੁਸ਼ੀ ਚੜ੍ਹ ਜਾਂਦੀ ਹੈ ਵੇਖ ਕੇ ਨਵੇਂ ਬੱਚਿਆਂ ਨੂੰ ਕਿ ਹਾਂ ਵੀ ਮੇਰੇ ਕੋਲ ਨਵੇਂ ਬੱਚੇ ਸਿੱਖਣ ਆ ਰਹੇ ਆ। ਉਹਨਾਂ ਨੂੰ ਬਹੁਤ ਸ਼ੌਂਕ ਨਾਲ ਸਿਖਾਉਂਦੇ ਆ। ਆਪਣਾ ਸਾਰੇ ਦਿਨ ਚੋਂ ਇੰਨਾ ਟਾਈਮ ਕੱਢਦੇ ਨੇ। ਸਵੇਰੇ ਉਹਨਾਂ ਨਾਲ ਭਾਜੀ 4 ਵਜੇ ਰੋਡ ਤੇ ਜਾਂਦੇ ਨੇ। ਸਵੇਰੇ ਗਰਮੀਆਂ ਦੇ ਟਾਈਮ ਦੇ ਵਿੱਚ morning 4 to 6 roads are empty, ਖਾਲੀ ਰਹਿੰਦੀਆਂ 4 ਤੋਂ 6 ਵਜੇ ਤੱਕ, ਤੇ ਉਸ ਤੋਂ ਬਾਅਦ ਟ੍ਰੈਫਿਕ ਹੋ ਜਾਂਦਾ, ਤੇ ਸਰਦੀਆਂ ਦੇ ਵਿੱਚ 6 ਤੋਂ 8 ਤੱਕ ਰਹਿੰਦਾ ਇਹਨਾਂ ਦਾ ਪ੍ਰੋਗਰਾਮ। ਤੇ ਮਾਰਨਿੰਗ ਦੇ ਵਿੱਚ ਜਾਣਾ, ਚਲਾਣੀ ਬਾਈਕ ਨਾਲ ਚਲਾ ਕੇ ਜਾਣਾ, ਸਰਦੀਆਂ ਦੇ ਵਿੱਚ ਵੀ ਜਾਣਾ, ਗਰਮੀਆਂ ਦੇ ਵਿੱਚ ਵੀ ਉਹਨਾਂ ਨੂੰ ਟ੍ਰੇਨਿੰਗ ਕਰਾਉਣੀ। ਸ਼ਾਮ ਨੂੰ ਟਰੈਕ ਦੇ ਸੈਸ਼ਨਸ ਹੋ ਗਏ, ਟਰੈਕ ਨਹੀਂ ਤੇ ਜਿਮ ਦੇ ਸੈਸ਼ਨਸ ਹੋ ਗਏ, ਆਫ ਸੀਜ਼ਨ ਦੇ ਵਿੱਚ ਸਵਿਮਿੰਗ ਕਰਾਉਣੀ। ਇਹ ਸਭ ਕੋਚ ਨੇ ਆਪਣੇ ਇੱਕ ਉਹਨਾਂ ਨੇ ਆਪਣਾ ਪ੍ਰੋਗਰਾਮ ਬਣਾਇਆ, ਪੂਰਾ ਪ੍ਰੋਗਰਾਮ ਬਣਾਇਆ ਹੁੰਦਾ, ਉਸ ਨੂੰ ਫੋਲੋ ਕਰਦੇ ਆ। ਤੇ ਜੇ ਤੁਸੀਂ ਗੱਲ ਕਰਦੇ ਹੋ ਬੱਚਿਆਂ ਨੂੰ ਆਉਣ ਦੀ, ਮੈਂ ਚਾਹੁੰਦਾ ਕਿ ਸਕੂਲਾਂ ਦੇ ਵਿੱਚ, ਜਿਵੇਂ ਛੋਟਾ ਬੱਚਾ ਮੇਰਾ 3 ਸਾਲ ਦਾ ਸਕੂਲ ਦੇ ਵਿੱਚ ਹੈ, ਦੂਸਰੀ ਗੇਮਾਂ ਵੀ ਹੈਗੀਆਂ ਨੇ, ਬੱਚਿਆਂ ਨੂੰ ਖਿਲਾਉਂਦੇ ਨੇ, ਕ੍ਰਿਕਟ ਵੀ ਖਿਲਾ ਰਹੇ ਆ, ਸਕੇਟਿੰਗ ਵੀ ਕਰਾ ਰਹੇ ਆ, ਸਭ ਕੁਝ ਕਰਾ ਰਹੇ ਆ। ਕੁਛ ਵੱਡੀ ਚੀਜ਼ ਨਹੀਂ ਹੈਗੀ, ਛੋਟੇ ਮੋਟੇ ਬੱਚਿਆਂ ਨੂੰ ਸਾਇਕਲ ਲੈ ਕੇ ਛੋਟੀਆਂ ਰੇਸਿਸ ਕਰਾ ਦਿਓ, 100 100 ਮੀਟਰ ਦੇ ਛੋਟੇ ਬੱਚਿਆਂ ਦੇ ਰੇਸਿਸ ਕਰਾਓ, ਬੱਚਿਆਂ ਨੂੰ ਪਤਾ ਲੱਗੇ ਹਾਂ ਵੀ ਸਾਈਕਲਿੰਗ ਵਰਗੀ ਵੀ ਕੋਈ ਚੀਜ਼ ਹੈਗੀ ਹੈ, ਇਹਦੇ ਵਿੱਚ ਵੀ ਸਕੋਪ ਹੈਗਾ। ਹੁਣ ਅਸੀਂ ਰੇਲਵੇਜ਼ ਦੇ ਵਿੱਚ ਲੱਗੇ ਆ, ਮੈਂ ਸਾਈਕਲਿੰਗ ਕਰਕੇ ਹੀ ਮੈਨੂੰ ਰੇਲਵੇਜ਼ ਨੇ ਲਿਆ, ਮੇਰੇ ਪਿਤਾ ਜੀ ਵੀ ਸਾਈਕਲਿੰਗ ਕਰਕੇ ਰੇਲਵੇਜ਼ 'ਚ ਲੱਗੇ, ਮੇਰੇ ਦਾਦਾ ਜੀ ਨੂੰ ਵੀ ਸਾਈਕਲਿੰਗ ਕਰਕੇ ਰੇਲਵੇਜ਼ 'ਚ ਲਿਆ ਗਿਆ। ਸਾਡੀ ਸਾਈਕਲਿੰਗ ਦੇ ਵਿੱਚ ਇਸ ਟਾਈਮ ਦੇ ਵਿੱਚ ਸਾਡੇ ਕੋਲ ਇੰਡੀਆ ਦੇ ਵਰਲਡ ਚੈਂਪੀਅਨ ਤੱਕ ਹੈਗੇ ਨੇ, ਬਟ ਸਾਡੇ ਕੋਲ ਪਪੂਲੈਰਿਟੀ ਨਹੀਂ ਹੈਗੀ, ਸਾਡੀ ਗੇਮ ਇੰਨੀ ਪਪੂਲਰ ਨਹੀਂ ਹੈਗੀ, ਸਾਰਿਆਂ ਨੂੰ ਅਵੇਅਰਨੈਸ ਨਹੀਂ ਹੈਗੀ ਕਿ ਸਾਈਕਲਿੰਗ ਦੇ ਵਿੱਚ ਬਹੁਤ ਨਾਮ ਹੈ, ਸ਼ੋਹਰਤ ਹੈ। ਤੇ ਇਹਦਾ ਕੁਛ ਨਾ ਕੁਛ ਹੱਲ ਕੱਢਿਆ ਜੇ ਸਰਕਾਰ ਵੱਲੋਂ ਕਿ ਹਾਂ ਪਤਾ ਲੱਗੇ ਕਿ ਸਾਈਕਲਿੰਗ ਦੇ ਵਿੱਚ ਇੱਕ ਤੁਹਾਡੇ ਤੰਦਰੁਸਤੀ ਬਹੁਤ ਰਹਿੰਦੀ ਹੈ।
ਇਹ ਜਿਹੜੀ ਗੱਲਬਾਤ ਇਸ ਤਿੰਨ ਪੀੜ੍ਹੀਆਂ ਨਾਲ ਕੀਤੀ ਆ, ਕਿਵੇਂ ਚਾਰ ਪੀੜ੍ਹੀਆਂ ਸਾਈਕਲਿੰਗ ਦੇ ਲਈ ਮੁਤਾਸਿਰ ਹੋਈਆਂ ਔਰ ਪਾਲਿਸੀ ਜਿਹੜੀ ਹੈ ਸਾਈਕਲਿੰਗ ਵਾਸਤੇ ਕਿਵੇਂ ਦੀ ਹੋਣੀ ਚਾਹੀਦੀ ਹੈ, ਟਰੈਕ ਤੇ ਆਉਣ ਦਾ ਰਸਤਾ ਕੀ ਹੈ, ਟਰੈਕ ਤੇ ਕਿਵੇਂ ਪਹੁੰਚਣ, ਤੇ ਨੌਜਵਾਨ ਚਾਹੁੰਦੇ ਨੇ ਕਿ ਅਸੀਂ ਵੀ ਆਪਣਾ ਜਿਹੜਾ ਫਿਊਚਰ ਹੈ ਸਾਈਕਲਿੰਗ ਵਿੱਚ ਬਣਾਉਣਾ, ਤੇ ਉਹ ਇਹ ਗੱਲਬਾਤ ਜ਼ਰੂਰ ਦੇਖਣ ਅਤੇ ਇਸ ਤੇ ਵਿਚਾਰ ਜ਼ਰੂਰ ਕਰਨ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।